ਕੀ ਹੋ ਗਿਆ ਮਾਤਾ, ਐ ਢੱਕੀ ਜੇ ਪਈਆਂ ਮੂੰਹ?
ਪੁੱਤ, ਸਿਰ ਦੁਖੀ ਜਾਂਦਾ ਗਾ ਅੱਜ ਮੇਰਾ।
ਕਿਉਂ?
ਅੱਜ ਤਾਂ ਬੁਖਾਰ ਵਾਲਾ ਵਾਂਗੂ ਹੋਇਆ ਪਿਆ ਹੈਗਾ।
ਮੂਰਤੀ,
ਹਾਂਜੀ।
ਇੱਥੋਂ ਗੋਲੀ ਗੂਲੀ ਲਿਆ ਕੇ ਦਿਓ ਸਿਰ ਦੁਖਦੇ ਦੀ।
ਲੈ ਕੇ ਆਉਣੀ ਆ।
ਨਹੀਂ, ਐ ਕਰਾਂਗੇ, ਗੋਲੀ ਨਾਲ ਨਾ ਠੀਕ ਹੋਇਆ, ਦਵਾਈ ਦਵੂਈ ਦਵਾ ਲਿਆਵਾਂਗੇ ਆਪਾਂ।
ਨਹੀਂ ਪੁੱਤ, ਬਸ ਘੰਟਾ ਪੈ ਕੇ ਠੀਕ, ਆਪੇ ਠੀਕ ਹੋ ਜਾਊਗਾ।
ਨਾ ਕੋਈ ਨਹੀਂ, ਦਵਾਈ ਕਹਿ ਦੇਣਾ ਉਹਨੂੰ, ਮੈਂ ਲਿਆ ਦਵਾਈ ਦਵਾ ਲਿਆਉਣਾ ਵਾ।
ਹਲੇ ਮੰਮੀ।
ਲੈ।
ਤੁਸੀਂ ਮੈਨੂੰ ਦੱਸਿਆ ਹੀ ਨਹੀਂ ਵੀ ਮੇਰਾ ਸਿਰ ਦੁਖਦਾ।
ਪੁੱਤ, ਮੈਂ ਆਖਿਆ ਹਟ ਜੂਗਾ ਆਪੇ।
ਗੋਲੀ ਲੈ ਲੈਣੀ, ਦਵਾਈ ਦਵਾ ਲਿਆਉਣਾ ਕੋਈ ਨੀ।
ਨਾ, ਮੈਂ ਆਪੇ ਮੰਮੀ ਨੂੰ ਦਵਾਈ ਦਵਾ ਲਿਆਉਂਗੀ, ਤੁਸੀਂ ਕੰਮ ਤੇ ਜਾਓ। ਤੁਹਾਡੇ ਆਉਂਦਿਆਂ ਨੂੰ, ਹਾਂ, ਤੁਹਾਡੇ ਆਉਂਦਿਆਂ ਨੂੰ ਤਾਂ ਮੰਮੀ ਠੀਕ ਹੋ ਜਾਊਗੀ।
ਦਵਾ ਲਿਆਈ? ਚੱਲ ਫਿਰ ਮੈਂ ਜਾਣਾ, ਚੰਗਾ, ਦਵਾਈ ਦਵਾ ਲਈ।
ਹਾਂਜੀ ਹਾਂਜੀ, ਦਵਾ ਲਿਆਉਂਗੀ। ਹਾਂਜੀ, ਬਹਿ ਜਾਓ ਮੰਮੀ। ਬਸ ਅੱਧੇ ਘੰਟੇ 'ਚ ਠੀਕ ਹੋ ਜਾਓਗੇ ਤੁਸੀਂ।
ਠੀਕ ਹੈ ਪੁੱਤ।
ਮੰਮੀ।
ਹਾਂ ਪੁੱਤ।
ਆ ਲੈ, ਗੋਲੀ ਲੈ ਲਈ ਤੇ ਖੜੀ ਹੋ ਕੇ ਝਾੜੂ ਲਾ ਲਈ।
ਗੋਲੀ ਤਾਂ ਲੈ ਲਈ ਪੁੱਤ ਮੈਂ।
ਹਾਂ, ਝਾੜੂ ਲਾ ਫਿਰ, ਬੁਖਾਰ ਸਿਰ ਦੁਖਣੋਂ ਹਟ ਗਿਆ। ਆ ਚੱਕ ਚੱਕ ਲਾ।
ਮੁੰਡਾ ਵਗ ਗਿਆ ਕੰਮ ਤੇ?
ਹਾਂ, ਮੁੰਡਾ ਵਗ ਗਿਆ, ਖੇਖਣ ਕਰਨ ਦੀ ਲੋੜ ਨਹੀਂ, ਹੁਣ ਤਾਂ ਉਹ ਵਗ ਗਿਆ, ਕਰਕੇ ਕਿਹਨੂੰ ਦਿਖਾਏਂਗੀ?
ਦਵਾਈ ਤਾਂ ਦਵਾ ਲਿਆਉਂਦੀ ਮੈਨੂੰ।
ਕੋਈ ਨਹੀਂ ਕੋਈ ਨਹੀਂ, ਪਹਿਲਾਂ ਕੰਮ ਕਰ ਫਿਰ ਚੱਲਾਂਗੇ। ਆ ਲੈ, ਉਹ ਤੋਂ ਬਾਅਦ ਮੈਂ ਕਰਦੀ ਹਾਂ ਕੱਪੜੇ ਇਕੱਠੇ, ਠੀਕ ਹੈ? ਸਾਰੇ ਧੋ ਲਈ ਕੱਪੜੇ, ਸੋਚ ਲਈ ਫਿਰ ਤੂੰ। ਨਾਲੇ ਜੇ ਉਹਦੇ ਮੁੰਡੇ ਨੂੰ ਦੱਸਿਆ ਨਾ ਵੀ ਮੇਰੇ ਨਾਲ ਐਂ ਕਰਦੀ ਆ, ਉਹ ਵੀ ਸੋਚ ਲਈ।
ਠੀਕ ਹੈ, ਨਹੀਂ ਦੱਸਦੀ ਪੁੱਤ।
ਮੈਂ ਫਿਰ ਉਸ ਤੋਂ ਬਾਅਦ ਤੇਰਾ ਰੋਟੀ ਪਾਣੀ ਬੰਦ ਕਰ ਦੂੰ, ਇਹ ਸੋਚ ਲਈ।
ਠੀਕ ਹੈ, ਠੀਕ ਹੈ ਪੁੱਤ।
ਮੈਂ ਮਾੜਾ ਜਿਹਾ ਜਾਇਆ ਮਾਂ।
ਮੈਂ ਕੇ ਸੁੰਬਰ ਲੈਣੀ ਆ। ਏ ਓਹੋ, ਕਿੱਥੋਂ ਪੱਲੇ ਪਾ ਗਈ? ਨਾ ਮੁੰਡੇ ਨੂੰ ਦੱਸ ਸਕਦੀ ਹੈਗੀ। ਓਹ।
ਮੰਮੀ, ਉਰੇ ਆਓ, ਮੇਰੀ ਗੱਲ ਸੁਣੋ, ਬਸ ਇਹਨੂੰ ਇੱਥੇ ਹੀ ਢੇਰੀ ਲਾ ਦਿਓ।
ਆ ਪੁੱਤ, ਇਕੱਠਾ ਕਰਦਾ ਮਾੜਾ ਜਿਹਾ।
ਬਸ ਬਸ, ਇੱਥੇ ਹੀ ਢੇਰੀ ਲਾ ਕੇ ਉਰੇ ਆ ਜਾਓ।
ਕਿਹੜਾ ਦੀਦੀ ਹੈ?
ਮੈਂ ਤਾਂ ਮਾੜਾ ਜਿਹਾ ਫੋਨ ਦੇਖਦੀ ਆ ਤੇ ਤੁਸੀਂ ਨਾ ਭਾਂਡੇ ਮਾਂਜ ਲਓ।
ਪਾ ਲੈਣੀ ਪੁੱਤ।
ਭਾਂਡੇ ਮਾਂਜ ਕੇ ਕੱਪੜੇ ਧੋ ਕੇ ਕੋਈ ਸਬਜ਼ੀ ਦਾ ਦੇਖ ਲਓ। ਅੱਜ ਕੱਲ ਮੱਛਰ ਵਾਲਾ ਗਾ, ਟਾਈਮ ਨਾਲ ਰੋਟੀ ਸਬਜ਼ੀ ਕਰ ਲਓ।
ਠੀਕ ਹੈ ਪੁੱਤ। ਠੀਕ। ਠੀਕ ਹੈ ਪੁੱਤ, ਕਰ ਲੈਣੀ ਆ।
ਠੀਕ ਹੈ, ਕਰ ਲੈ।
ਵਧੀਆ ਆਪਾਂ ਨੂੰ ਤਾਂ ਮੁਫਤ ਦੀ ਨੌਕਰਾਣੀ ਮਿਲੀ ਹੋਈ ਹੈ। ਜੇ ਕੋਈ ਕੰਮ ਵਾਲੀ ਰੱਖੂੰਗੀ 5000 ਤੋਂ ਘੱਟ ਨਹੀਂ ਲੱਗਦੀਆਂ, ਨਾਲੇ ਫਿਰ ਕਿਹੜਾ ਟਾਈਮ ਸਿਰ ਕੰਮ ਕਰਦੀਆਂ ਨੇ, ਜਦੋਂ ਨੂੰ ਇਹਦਾ ਪੁੱਤ ਆਊ ਉਦੋਂ ਨੂੰ ਬਾਹਰ।
ਟਿਕਣ ਕਿਹੜਾ ਦਿੰਦੀ ਐ, ਇੱਕ ਕੰਮ ਹੁੰਦਾ ਇਹਨੂੰ ਦੂਜੇ ਨੂੰ ਗਿਣਾ ਦਿੰਦੀ ਹੈਗੀ, ਨਾ ਪੁੱਤ ਨੂੰ ਦੱਸਣ ਦੇਵੇ। ਜਾਵੇ ਤਾਂ ਬੰਦਾ ਜਾਵੇ ਕਿੱਧਰ? ਹੁਣ ਪਾਣੀ ਵੀ ਆਪ ਨੂੰ ਲਿਆਉਣਾ ਪਊਗਾ ਉੱਥੋਂ ਭਰ ਕੇ ਬਾਲਟੀ। ਕਹੇ ਜੀ ਨੂੰਹ ਦਿੱਤੀ ਹੈਗੀ ਰੱਬਾ ਤੂੰ, ਇਹਦੇ ਚ ਹੀ ਪਾ ਦਿੰਨੀ ਆ, ਉੱਥੇ ਜਾ ਕੇ ਧੋ ਲੂੰਗੀ।
ਮੰਮੀ ਖੜੀ ਹੋ, ਤੈਨੂੰ ਭਾਂਡੇ ਮਾਂਜ ਤੈਨੂੰ ਭਾਂਡੇ ਮਾਂਜਣ ਨੂੰ ਕਿਹਾ ਕਿਹਨੇ ਕਿਹਾ?
ਆਹ ਸਾਡਾ ਰਹਿ ਗਈ ਪੁੱਤ।
ਤਾਂ ਅਸੀਂ ਦਵਾਈ ਦਵਾ ਕੇ ਲਈਆਂ, ਹੁਣ ਤਾਂ 500 ਰੁਪਏ ਡਾਕਟਰ ਨੂੰ ਲਾ ਕੇ ਆਈ ਹਾਂ। ਚੱਲ ਉੱਥੇ। ਹਾਂਜੀ।
ਦਵਾ ਲੈਂਦੀ ਸੀ ਦਵਾਈ ਮੰਮੀ ਨੂੰ?
ਹਾਂਜੀ, ਦਵਾ ਲਿਆਂਦੀ ਸੀ।
ਮੈਂ ਮੰਮੀ ਹੁਣ
ਮੈਂ ਸਾਰਾ ਕੰਮ ਕਰ ਲਿਆ ਸੀਗਾ ਜੀ, ਇਹ ਪਤਾ ਨਹੀਂ ਕਿਹੜੇ ਵੇਲੇ ਉੱਥੇ ਭਾਂਡੇ ਮਾਂਜਣ ਲੱਗ ਗਈ, ਮੈਂ ਇੱਧਰ ਸੀਗੀ।
ਠੀਕ।
ਤੈਨੂੰ ਕਿਹਨੇ ਕਿਹਾ ਸੀ ਇੱਥੇ ਭਾਂਡੇ ਮਾਂਜਣ ਨੂੰ?
ਨਹੀਂ, ਮੈਂ ਆਖਿਆ ਵਿਹਲੀ ਬੈਠੀ ਹੈਗੀ, ਚੱਲ ਦੋ ਭਾਂਡੇ ਮਾਂਜ ਦਿੰਨੀ ਆ, ਕੱਲੀ ਔਖੀ ਹੋਊਗੀ।
ਪਾਣੀ ਲੈ ਕੇ ਆਉਣੀ ਆ।
ਤੂੰ ਤਾਂ ਹੈਗੀ ਆ ਮੂਰਤੀ ਕੰਮ ਕਰਨ ਨੂੰ, ਤੈਨੂੰ ਕੰਮ ਕਰਨ ਨੂੰ ਕੀ ਹੋਇਆ?
ਮੰਮੀ ਆ ਲਓ ਪਾਣੀ। ਜਦੋਂ ਤੁਸੀਂ ਵਗ ਗਏ ਸੀਗੇ ਉਦੋਂ ਬਾਅਦ ਮੈਂ ਸਾਰਾ ਹੀ ਕੰਮ ਕੀਤਾ ਜੀ ਘਰ ਦਾ, ਤੇ ਫਿਰ ਮੰਮੀ ਦੀਆਂ ਮੈਂ ਲੱਤਾਂ ਵੀ ਘੁੱਟੀਆਂ, ਬਾਹਾਂ ਵੀ ਘੁੱਟੀਆਂ, ਤੇ ਇਹ ਤਾਂ ਪਤਾ ਨਹੀਂ ਇਹਨੂੰ ਮੈਂ ਦੁੱਧ 'ਚ ਪੱਤੀ ਪਾ ਕੇ ਦਿੱਤੀ ਸੀ, ਮੈਂ ਇੱਧਰ ਮਾੜਾ ਜਿਹਾ ਕੰਮ ਵਗ ਗਈ ਤੇ ਮਿੰਟ 'ਚ ਹੀ ਭਾਂਡੇ ਮਾਂਜਣ ਵਗ ਗਈ। ਤੁਹਾਨੂੰ ਕਿਸੇ ਨੇ ਕਿਹਾ ਸੀ ਮੰਮੀ ਭਾਂਡੇ ਮਾਂਜਣ?
ਉਹ ਤਾਂ ਦੁੱਧ ਚ ਪੱਤੀ ਪਾਈ ਸੀ ਨਾ, ਹਾਜ਼ਮੇ ਜੇ ਨਹੀਂ ਆਇਆ, ਮੈਂ ਕਿਹਾ ਮਾੜਾ ਮੋਟਾ ਤੁਰ ਫਿਰ ਲੂੰਗੀ।
ਹਾਂਜੀ, ਇਹ ਤਾਂ ਹੈਗਾ ਗਾ ਫਿਰ ਤੋਰੇ ਫੇਰੇ ਨਾਲ ਹੱਲ।
ਹਾਂ, ਮੈਂ ਤੋਰਾ ਫੇਰਾ ਕਰਕੇ ਨਾ ਥੋੜਾ ਜਿਹਾ ਹਾਜ਼ਮ ਆ ਜਾਊਗਾ।
ਮੇਰਾ ਜੀ ਤਾਂ ਨਹੀਂ ਕਰਦਾ ਵੀ ਸੰਗੀ ਘੁੱਟ ਦਿਆਂ।
ਰੈਸਟ ਕਰਿਆ ਕਰ ਹੁਣ, ਤੇਰੀ ਉਮਰ ਆ ਕੰਮ ਕਰਨ ਦੀ, ਕੋਈ ਗੱਲ ਨਹੀਂ, ਆਪੇ ਹੈਗੀ ਆ ਇਹ।
ਨਹੀਂ, ਕੰਮ ਤਾਂ ਪੁੱਤੇ ਆਪੇ ਕਰ ਲੈਂਦੀ ਹੈਗੀ ਸਾਰਾ।
ਪੈ ਜਾ ਮੰਮੀ ਕਮਰੇ 'ਚ, ਏਸੀ ਵਾਲੇ ਕਮਰੇ 'ਚ ਪੈ ਜਾ ਜੇ ਗਰਮੀ ਲੱਗਦੀ ਹੈ ਤਾਂ।
ਨਾ ਪੁੱਤੇ, ਏਸੀ ਨਾਲ ਤਾਂ ਮੈਨੂੰ ਠੰਡ ਚੜ ਜੂਗੀ।
ਫਿਰ ਇੱਥੇ ਹੀ ਪੈ ਜਾ, ਚੱਲ ਰੈਸਟ ਕਰ ਲੈ। ਮੈਂ ਭਾਂਡੇ ਰੱਖੇ ਨੇ।
ਜਾਣ ਨਾਲੇ ਰੋਟੀ ਟੁੱਕ ਦਾ ਕਰ ਲੈ।
ਠੀਕ ਹੈ ਜੀ। ਮੈਂ ਤਾਂ ਇਹਦੀਆਂ ਕਿਤੇ ਲੱਤਾਂ ਜਾਂ ਸਿਰ ਨਾ ਘੁੱਟਦਾ, ਮੇਰਾ ਤਾਂ ਅੰਦਰੋਂ ਮਨ ਐਂ ਕਰਦਾ ਵੀ ਸੰਘੀ ਘੁੱਟਦਾ, ਇੱਕ ਵਾਰੀ 'ਚ ਹੀ ਕੰਮ ਨਿਬੜ ਜੂ। ਕੰਮ ਮਾੜਾ ਜਿਹਾ ਜਦੋਂ ਕੰਮ ਕਹਿੰਦੇ ਉਹਦੀ ਕਹਿੰਦੀ ਹੈ ਸਿਰ ਦੁਖਦਾ। ਕੰਮ ਤਾਂ ਮੈਂ ਐਸੇ ਤੋਂ ਹੀ ਕਰੂੰਗੀ।
ਮੰਮੀ ਚਾਹ ਬਣਾ ਲਾ, ਬੈਠੀ ਕਿਵੇਂ ਆ?
ਮੈਂ ਤਾਂ ਪੁੱਤ ਥੱਕ ਗਈ ਸਵੇਰ ਦੀ, ਸਾਰਾ ਕੰਮ ਕਰਿਆ ਘਰ ਦਾ, ਉਹ ਤਾਂ ਕਰਦੀ
ਤੈਨੂੰ ਠਾ ਦਿਆ ਕਰ ਧੱਕੇ ਨਾਲ।
ਪਈ ਰਹਿੰਦੀ, ਐਂ ਕਹਿੰਦੀ ਮੇਰਾ ਸਿਰ ਦੁਖਦਾ, ਮੇਰਾ ਸਿਰ ਦੁਖਦਾ, ਨਾਲੇ ਪੁੱਤ ਡਾਕਟਰਾਂ ਦੇ ਪੈਸੇ।
ਸਿਰ ਤਾਂ ਦੁਖਦਾ ਰਹਿੰਦਾ ਹੈਗਾ, ਠਾ ਦੇ ਧੱਕੇ ਨਾਲ ਬਾਂਹ ਫੜ ਕੇ।
ਉੱਠਦੀ ਹੀ ਨਹੀਂ ਹੈਗੀ, ਮੌਜਾਂ ਨਾਲ ਪਈ ਰਹਿੰਦੀ ਆ। ਸਾਰੇ ਹੀ ਗੁਆਂਢੀਆਂ ਦੀਆਂ ਬੁੜੀਆਂ ਅੱਗਰੀ ਦਾ ਕੰਮ ਕਰਦੀਆਂ ਨੇ।
ਚੱਲ ਚੰਗਾ, ਤੂੰ ਠਾ ਕੇ ਆ, ਤੂੰ ਜਾਂ ਤੂੰ ਬਣਾ ਦੇ ਚਾਹ, ਉਹਨੂੰ ਠਾ ਕੇ ਆਉਣਾ ਕਹਿ ਦੇ।
ਤੂੰ ਕਹਿ ਕੇ ਆ, ਕਹਿ ਦਾਦੀ ਚਾਹ ਦੀ ਘੁੱਟ ਬਣਾ ਦੇ।
ਮੈਂ ਕਹਿੰਦਾ
ਤੇ ਮੇਰੇ ਤੋਂ ਨਹੀਂ ਬਣਦੀ ਚਾਹ, ਉਹਦੀ ਮਾਂ ਤੋਂ ਬਣਵਾ ਲਾ, ਮੇਰਾ ਸਿਰ ਦੁਖੀ ਜਾਂਦਾ ਉਹਦਾ।
ਹੁਣ ਤੇਰਾ ਕੰਮ ਵੇਲੇ ਸਿਰ ਦੁਖਣ ਲੱਗ ਜਾਂਦਾ, ਹੁਣ ਤਾਂ ਤੂੰ ਦੁੱਧ 'ਚ ਪੱਤੀਆਂ ਪਾ ਕੇ ਪੀਨੀ ਆ ਰੋਜ਼, ਖਾਣ ਵੇਲੇ ਨੀ ਤੇਰਾ ਸਿਰ ਦੁਖਦਾ? ਹੁਣ ਡਰਾਮੇ ਕਰੀ ਜਾਨੀ ਆ ਪਈ, ਖੜੀ ਹੋ ਜਾ।
ਪੁੱਤ, ਮੈਥੋਂ ਉੱਠਿਆ ਨਹੀਂ ਜਾਂਦਾ ਹੈਗਾ।
ਮੈਂ ਮੰਜਾ ਹਟਾ ਦੂੰਗਾ ਤੈਨੂੰ ਮੈਂ।
ਉੱਠਿਆ ਨਹੀਂ ਜਾਂਦਾ ਪੁੱਤ।
ਖੜੀ ਹੋ ਜਾ।
ਚੱਲ ਬਣਾ ਦੇਣੀ ਆ ਪੁੱਤ।
ਡੇਗ ਦੂੰਗਾ ਤੈਨੂੰ।
ਭਾਂਡੇ ਭੁੰਡੇ ਮਾਂਜਦੀ ਹੈ ਨਾ, ਸਾਬਣ ਰਹਿ ਜਾਂਦੀ ਹੈਗੀ, ਐਨਕ ਦਾ ਸ਼ੀਸ਼ਾ ਨਾ ਧੁੰਦਲਾ ਹੋ ਰਿਹਾ, ਦੀਂਦਾ ਨਹੀਂ ਹੈਗਾ ਗਾ।
ਭਾਂਡੇ ਤੂੰ ਮਾਂਜਦੀ ਏ ਬੇਬੇ?
ਕਲੇਸ਼ ਨਾ ਪੈ ਜਾਂਦੇ। ਕਈ ਵਾਰ ਪੁੱਤ ਮਾਂਜਣੇ ਪੈ ਜਾਂਦੇ ਹੈਗੇ।
ਤੂੰ ਨਾ ਮਾਂਜਿਆ ਕਰ, ਕੋਈ ਨਹੀਂ, ਮੂਰਤੀ ਹੈਗੀ ਆ।
ਪੁੱਤ, ਕਈ ਵਾਰੀ ਪਰੇ ਉਰੇ ਹੁੰਦੀ ਆ, ਮਾਂਜਣੇ ਪੈ ਜਾਂਦੇ ਹੈਗੇ।
ਮੂਰਤੀ, ਕੱਢੀ ਅਲਮਾਰੀ ਚੋਂ ਪੈਸੇ, ਦਵਾ ਲਿਆ ਮੈਂ ਦਵਾਈ ਬੇਬੇ ਨੂੰ।
ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਤਾਂ ਬਾਹਲੇ ਭੋਲੇ ਹੋ।
ਆ ਪਾਣੀ ਦਾ ਗਲਾਸ ਦੀ ਪਾਣੀ ਦੀ।
ਮੰਮੀ ਦੇ ਮਗਰ ਹੀ ਲੱਗ ਜਾਂਦੇ ਹੋ। ਮੰਮੀ ਮਗਰ ਨਾ ਲੱਗਿਆ ਕਰੋ, ਚੰਗਾ ਭਲਾ ਉਹਨੂੰ ਦਿਸਦਾ ਐਨਕ ਨਾਲ ਸਾਰਾ ਦਿਨ ਤੁਰੀ ਫਿਰਦੀ ਰਹਿੰਦੀ ਹੈ, ਚੁਗਲੀਆਂ ਕਿਵੇਂ ਕਰੇ ਆਉਂਦੀ, ਉਦੋਂ ਕਿਵੇਂ ਦਿਸ ਜਾਂਦਾ ਗਾ। ਤੇ ਨਾਲੇ ਨਾ ਇਹ ਪੈਸੇ ਝਾੜਾਂ ਨਾਲ ਨਹੀਂ ਲੱਗਦੇ ਕਿ ਆਪਾਂ ਲਵ ਦੀ ਵੀ ਪੜ੍ਹਾਈ ਕਰਾਉਣੀ, ਉਹਦੀ ਹੁਣ ਐਡਮਿਸ਼ਨ ਕਰਾਉਣੀ ਹੈ। ਕੋਈ ਨਹੀਂ, ਜਿੱਦੇ ਉਹਦੀ ਐਨਕ ਟੁੱਟ ਗਈ ਮੈਂ ਆਪੇ ਲਿਆ ਦੂੰਗੀ, ਆਪਦਾ ਕੰਮ ਤੇ ਵਗ ਜਾਓ ਤੁਸੀਂ।
ਲੈ ਪੁੱਤ ਨੂੰ ਮੈਂ ਕੀ ਦੱਸਾਂ, 1 ਰੁਪਈਏ ਦੀ ਗੋਲੀ ਦੇ ਕੇ ਪਾ ਦਿੰਦੀ ਹੈਗੀ। ਉਹਨੂੰ ਭੋਲੇ ਨੂੰ ਕੀ ਪਤਾ, ਜੇ ਦੱਸਦੀ ਆ ਤਾਂ ਘਰ ਬਰਬਾਦ ਹੁੰਦਾ ਗਾ। ਕੀ ਆਵੇ ਤਾਂ ਉਹਦੇ ਕੋਲ ਦੁੱਖ ਸੁੱਖ ਕਰਾਂ, ਉਹਨੂੰ ਵਿਚਾਰੇ ਨੂੰ ਕੀ ਪਤਾ ਹੈਗਾ। ਚੱਲ ਪੈ ਜਾਂਦੀ ਹੈਗੀ, ਜੇ ਤਾਂ ਦਵਾਈ ਦਵਾ ਲਿਆਂਦੀ ਤਾਂ ਠੀਕ ਹੈ, ਨਹੀਂ ਤੜਕੇ ਨੂੰ ਦੇਖਦੀ ਹੈਗੀ, ਆ ਕੇ ਸਰਾਣੇ ਖੜ ਜੂਗੀ, ਭਾਂਡੇ ਮਾਂਜ ਲੈ, ਸੁੰਬਰ ਲੈ, ਪੈ ਜਾ ਮਨਾ। ਕਿਉਂ ਜਵਾਕ ਦੀ ਆਤਮਾ ਔਖੀ ਕਰਨੀ ਹੈ ਦੱਸ ਕੇ।
ਵਿਚਾਰੀ ਹਜੇ ਤੱਕ ਘਰੇ ਨਹੀਂ ਗਈ। ਚਲ ਮੈਂ ਦੇ ਦੇਣਾ 20 ਰੁਪਏ।
ਪੁੱਤ, ਮੈਂ ਮੰਗਤੀ ਨਹੀਂ ਆ, ਚੱਕ ਲੈ ਪੈਸੇ। ਮੈਂ ਤਾਂ ਦੁੱਧ ਪਵਾਉਣ ਆਈ ਸੀ ਪੁੱਤ, ਮੈਨੂੰ ਚੱਕਰ ਆ ਗਿਆ।
ਨਾਨੀ ਤੁਸੀਂ ਹੋ ਜਾਓ ਖੜੇ। ਜਾਂ ਲਵ ਨੂੰ ਭੇਜ ਦਿੰਦੇ ਜਾਂ ਮਾਮੀ ਆ ਜਾਂਦੀ ਆ ਆਪ।
ਪੁੱਤ ਪੁੱਛ ਨਾ।
ਆ ਜਾਓ, ਧਿਆਨ ਨਾਲ ਆਓ, ਚੱਕਰ ਨਾ ਆ ਜੇ ਤੁਹਾਨੂੰ ਕੋਈ।
ਲਵ, ਤੇਰੀ ਦਾਦੀ ਕਦੋਂ ਦੀ ਦੁੱਧ ਪਵਾਉਣ ਗਈ ਹੈ, ਹਜੇ ਤੱਕ ਮੁੜ ਕੇ ਨਹੀਂ ਆਈ, ਕਿਸੇ ਕੋਲ ਚੁਗਲੀਆਂ ਕਰਨ ਲੱਗ ਗਈ ਹੋਊਗੀ।
ਹਾਂਜੀ। ਚੁਗਲੀ ਕਰਦੀ ਉਹ ਹੀ ਜਿਹੀ, ਨਾਲੇ ਕੋਈ ਕੰਮ ਨਹੀਂ ਕਰਾਉਂਦੀ, ਡੱਕਾ ਨਹੀਂ ਤੜਵਾਉਂਦੀ ਘਰੇ, ਨਾਲੇ ਐ ਸਮਝੂਗਾ ਤੇ ਆਪਣੇ ਤੋਂ ਮੈਂ ਕੰਮ ਕਰਾਉਣੀ ਆ ਸਾਰਾ।
ਤਾਂ ਹੀ ਕਹਿੰਦੀ ਉਹ ਵੀ ਸਾਰਾ ਕੰਮ ਮੈਥੋਂ ਕਰਾਉਂਦੀ ਆ, ਆਪ ਡੱਕਾ ਨੀ ਤੋੜਦੀ, ਵੀ ਮੇਰਾ ਪੋਤਾ ਨੀ ਮੈਨੂੰ ਮੂੰਹ ਬੋਲਦਾ ਆ।
ਹਾਂ।
ਮਾਮੀ ਤੁਸੀਂ ਵਗ ਆਏ ਇਹਦੇ ਨਾਲ ਤੇ
ਕੀ ਹੋ ਗਿਆ ਪੁੱਤ? ਸਾਨੂੰ ਤਾਂ ਪਤਾ ਹੀ ਨਹੀਂ।
ਨਾਨੀ ਨੂੰ ਚੱਕਰ ਆਇਆ ਪਿਆ ਸੀ, ਮੈਂ ਤੁਸੀਂ ਦੱਸੇ ਸਾਨੂੰ ਇੰਨੀ ਬਿਮਾਰ ਹੋ ਗਈ ਆ। ਜਾਂ ਇਹਨੂੰ ਤਾਂ ਭੇਜ ਦਿੰਦੇ ਫਿਰ ਲਵ ਨੂੰ।
ਨਾ ਪੁੱਤ। ਨਾ ਕੁਛ ਨਹੀਂ ਹੋਇਆ।
ਨਾਨੀ ਦਾ ਠੀਕ ਸੀ, ਚੰਗੀ ਭਲੀ।
ਉਹਨੂੰ ਲੱਗਿਆ ਮੰਗਤੀ ਆ, ਮੈਂ 20 ਰੁਪਏ ਦਾ ਸੀ।
ਓਹੋ ਮੰਮੀ, ਫਿਰ ਤੁਸੀਂ ਮੈਨੂੰ ਕਹਿ ਦਿੰਦੇ, ਮੈਂ ਆਪੇ ਪਵਾ ਲਿਆਉਂਦੀ।
ਅੱਗੇ ਤਾਂ ਮੇਰੀ ਮੰਮੀ ਜਾਂਦੀ ਆ ਰੋਜ਼ ਪਵਾਉਣ।
ਚੱਕਰ ਆ ਗਿਆ ਸਾਨੂੰ ਤਾਂ ਐਂ ਹੋ ਗਿਆ ਵੀ ਕਿਸੇ ਕੋਲੇ ਮੈਂ ਕਿਹਾ ਖੜ ਗਈ ਹੋਊਗੀ, ਚੱਲ ਗੱਲਾਂ ਬਾਤਾਂ ਕਰਨ ਲੱਗ ਗਈ ਹੋਊਗੀ। ਮੈਂ ਲਵ ਨੂੰ ਕਹੀ ਜਾਂਦੀ ਹਾਂ, ਮੈਂ ਕਿਹਾ ਲਵ।
ਮੈਂ ਜਾਂ ਤੁਸੀਂ ਆਪ ਭੱਗ ਦੇ ਘਰੋਂ ਜਾਂ ਇਹਨੂੰ ਭੇਜ ਦੇ।
ਅੱਗੇ ਤਾਂ ਮੰਮੀ ਜਾਂਦੀ ਹੁੰਦੀ ਆ।
ਕੋਈ ਨੀ, ਅੱਜ ਹੀ ਗਈ ਸੀ, ਅੱਜ ਹੀ ਗਈ ਸੀ।
ਅੱਜ ਹੀ ਕੁੰਡਾ ਕਰਾ ਕੇ ਬਹਿ ਗਈ, ਅੱਜ ਹੀ ਗਈ ਸੀ।
ਆ ਗਿਆ ਇਹਨੇ ਮੈਨੂੰ ਕਰ ਲਿਆ।
ਤੇ ਗਰਮੀ ਤਾਂ ਦੇਖੋ ਫਿਰ ਕਿੰਨੀ ਆ।
ਗਰਮੀ ਸਾਨੂੰ ਵੀ ਲੱਗਦੀ ਆ, ਉਹ ਕਹੀ ਤਾਂ ਇੰਨਾ ਰੋਜ਼ ਮੰਮੀ ਜਾਂਦੀ ਹੁੰਦੀ ਆ, ਅੱਜ ਹੀ ਗਈ ਸੀ, ਅੱਜ ਹੀ ਥੱਕ ਠੁੱਕ ਕੇ ਡਿੱਗ ਗਈ ਹੋਊਗੀ।
ਲਵ, ਬੋਲੇ ਹੁੰਦੇ ਨਹੀਂ ਹੁੰਦੇ ਪੁੱਤ, ਕੋਈ ਨਹੀਂ, ਕੋਈ ਨਹੀਂ ਕੁਛ, ਤੂੰ ਬਹਿ ਜਾ, ਮੈਂ ਵਗ ਜਾ ਕਰੂੰ ਪੁੱਤ, ਮੈਂ ਤੇਰੇ ਵਾਸਤੇ ਪਾਣੀ ਲਿਆਉਣੀ ਆ। ਹੋਰ ਤੇਰੀ ਮੰਮੀ ਠੀਕ ਹੈ?
ਮੰਮੀ ਤਾਂ ਠੀਕ ਆ ਬਸ।
ਤੇਰੀ ਮੰਮੀ ਨਹੀਂ ਆਈ ਪੁੱਤ?
ਨਾ ਆਏ ਨਹੀਂ, ਬਸ ਧਿਆਨ ਰੱਖਿਆ ਕਰੋ।
ਕੋਈ ਨਹੀਂ ਪੁੱਤ, ਮੈਂ ਵਗ ਜਾ ਕਰੂੰ। ਮੈਂ ਹੁਣ ਤਾਂ ਘਰ ਦਾ ਵੀ ਸਾਰਾ ਧਿਆਨ ਰੱਖਦੀ ਹਾਂ। ਹੁਣ ਮੈਂ ਆਪ ਦੁੱਧ ਪਵਾ ਲਿਆ, ਹੁਣ ਕੱਲਾ ਦੁੱਧ ਹੀ ਪਵਾਉਣ ਗਈ ਸੀਗੀ ਤੇ ਨਾਨੀ ਤਾਂ ਮੈਂ ਕਿਹਾ ਚਲੋ ਤੇ ਆਪਣੀਆਂ ਸਹੇਲੀਆਂ ਕੋਲੇ ਦੁੱਖ ਸੁੱਖ ਕਰ ਲੂਗੀ, ਅਸੀਂ ਡਿੱਕੀ
ਉਹਦਾ ਪਤਾ ਮੈਨੂੰ ਤੁਸੀਂ ਮੋਤੀ ਮਿੱਠੀ।
ਨਾ ਪੁੱਤ, ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਲਵ ਮੈਨੂੰ ਕਹੀ ਜਾਂਦਾ ਸੀ, ਕਹਿੰਦਾ ਮੰਮੀ ਦਾਦੀ ਹਜੇ ਨੀ ਮੁੜ ਕੇ ਆਈ। ਮੈਂ ਹੀ ਕਹਿਤਾ, ਮੈਂ ਕਿਹਾ ਪੁੱਤ ਕਿ ਹਾਂਜੀ।
ਠੀਕ ਹੈ, ਮੈਨੂੰ ਪਾਣੀ ਲਿਆਓ। ਪਹਿਲਾਂ ਨਾਨੀ ਨੂੰ ਵੀ ਲਿਆ ਦਿਓ।
ਆ ਗਿਆ ਨਾਨੀ ਦਾ ਚਮਚਾ। ਇਹਦੇ ਸਾਹਮਣੇ ਤਾਂ ਮੈਂ ਹੁਣ ਕੰਮ ਵੀ ਨਹੀਂ ਕਰਾ ਸਕਦੀ। ਆਉਣ ਸਾਰ ਦੇਖ ਤਾਂ ਸਹੀ ਮੈਨੂੰ ਬੋਲਦਾ ਕਿਵੇਂ ਸੀ, ਤੁਸੀਂ ਦੁੱਧ ਪਵਾ ਲਿਆਇਆ ਕਰੋ। ਤੇ ਵੀ ਜੇ ਇਹਨੇ ਜਾ ਕੇ ਆਪਦੀ ਮਾਂ ਨੂੰ ਦੱਸਤਾ, ਜਦੋਂ ਪੁੱਤ ਨਹੀਂ ਮਾਣਾ, ਮਾਂ ਕਿੱਥੋਂ ਹੋਊਗੀ? ਮਾਂ ਪਤਾ ਨਹੀਂ ਕੀ ਕੁਛ ਕਰੂਗੀ ਆ ਕੇ ਹਜੇ ਮੇਰੇ ਨਾਲ। ਪਾਣੀ ਫੜਾਇਆ ਆਉਂਦੀ ਆ।
ਆ ਗਿਆ ਪੁੱਤ?
ਹਾਂਜੀ।
ਹੋਰ ਪੁੱਤ, ਤੇਰੀ ਮੰਮੀ ਕਿਵੇਂ ਹੈਗੀ?
ਠੀਕ ਆ ਹੁਣ ਤਾਂ ਨਾਨੀ।
ਗਰਮੀ ਤਾਂ ਨੀ ਲੱਗਦੀ ਪੁੱਤ ਤੈਨੂੰ?
ਗਰਮੀ ਤਾਂ ਨਹੀਂ ਲੱਗਦੀ ਹੁਣ।
ਤੇਰੀ ਮੰਮੀ ਜਮਾ ਠੀਕ ਰਹਿੰਦੀ ਹੈਗੀ ਹੁਣ?
ਜਮਾਂ ਠੀਕ ਰਹਿੰਦੀ ਹੈ।
ਚੱਲ ਹੁਣ ਤੂੰ 2 ਦਿਨ ਮੇਰੇ ਕੋਲ ਰਹੀਂ, ਚੰਗਾ ਪੁੱਤ?
ਹਾਂਜੀ ਹਾਂ, ਆਉਣਾ ਤਾਂ ਮੰਮੀ ਨੂੰ।
ਕੰਮ ਨਹੀਂ ਹੈਗਾ ਓਏ, ਵਿਹਲਾ ਉਰੇ। ਦੋ
ਤੁਸੀਂ
ਨਾ ਪੁੱਤ, ਦੋ ਦਿਨ
ਦਿਨ ਦੋ ਦਿਨ
ਤਾਂ ਵਿਹਲੇ ਹੁੰਦੇ ਹੋ।
ਲਾਈ ਮੇਰੇ ਕੋਲੇ, ਚੰਗਾ?
ਕਿੱਥੇ ਆ?
ਆ ਜਾਊਗਾ, ਮੈਂ ਤਾਂ ਮਹੀਨਾ ਵੀ ਲਾ ਗਿਆ।
ਸਕੂਲ ਸਕਾਲ ਵਗ ਜਿਆ ਕਰੋ, ਛੁੱਟੀਆਂ ਮਾਰ ਕੇ ਬਹਿ ਜਾਂਦੇ ਆ।
ਲਾਉਣੇ ਨਹੀਂ ਦਿੰਦੇ, ਆਹ ਡਰਦੇ ਨਹੀਂ ਆਪਣਾ ਪਿਆਰ।
ਜਿਹੇ ਜਿਹੇ ਇਹ ਕਰ ਪੁੱਤ ਆਪਣਾ ਕਰਦੇ ਹੈਗੇ, ਉਹੋ ਜਿਹਾ ਆਪਾਂ ਕਰ ਲਾਂਗੇ ਉਹਨਾਂ ਦਾ।
ਬਸ ਤਾਂ ਤੇਰਾ ਕਰਦੀ ਆ, ਤੂੰ ਹੀ ਨਹੀਂ ਕਰਦੀ।
ਹਾਂ ਪੁੱਤ, ਜਿਹੇ ਜਿਹਾ ਪਿਆਰ ਕਰਦੇ ਹੁੰਦੇ ਨਾ, ਉਹ ਜਿਹੇ।
ਜਰਾ ਨਹੀਂ ਆਂਦਾ ਪਿਆਰ ਨਾ ਮਾਮੀ ਤੋਂ ਜਰਿਆ ਜਾਵੇ।
ਹਾਂ, ਇਹਨਾਂ ਜਰਾ ਨਹੀਂ ਦੋਤਿਆਂ ਦਾ ਕੌਣ ਕਰਦਾ ਹੈਗਾ?
ਲੈ ਪਾਣੀ ਲੈ ਲੈ ਕੁਛ ਬਾ, ਪਾਣੀ ਲੈ ਲੈ ਪੁੱਤ।
ਚੱਲ ਚੰਗਾ, ਪਾਣੀ ਪੀ ਲੈਣੀ, ਟੱਪਣਾ
ਪਤਾ ਨਾਨੀ ਨੂੰ
ਨਾਨੀ ਦਾ ਉਹਦੇ ਤਾਂ ਕਿੰਨਾ ਪਿਆਰ ਹੈ ਹਨਾ ਲਵ, ਕਿੰਨਾ ਪਿਆਰ ਕਰਦੀ ਹੈ ਦੇਖ ਲੈ।
ਨਹੀਂ ਤੇਰੇ।
ਮਸਾਂ ਆਇਆ, ਮਸਾਂ ਡੀਕਦੀ ਨੂੰ ਆਇਆ ਗਾ।
ਕੁਛ ਨੂੰ ਤਾਂ ਵਾਲਾ ਪਿਆਰ ਕਰਦੀ ਹੈ ਮੰਮੀ, ਹਨਾ ਪੁੱਤ?
ਸੋ ਜਰਾ ਨਹੀਂ ਆਂਦਾ।
ਆਪਣੇ ਵੇਲੇ ਕੁਛ ਹੋ ਜਾਂਦਾ।
ਨਾ ਜਾਣ ਵਾਲੀ ਤਾਂ ਕੋਈ ਗੱਲ ਨਹੀਂ ਪੁੱਤ।
ਉਹ ਨਹੀਂ ਜਾਂਦਾ, ਮੈਂ ਤਾਂ 2 ਦਿਨ ਲੱਗ ਜਾਣੇ ਸੀ, ਉਹ ਵੀ ਮੱਚ ਗਿਆ।
ਨਾ ਨਾ ਪੁੱਤ, ਕੋਈ ਨਹੀਂ ਰਹਿ।
ਕਿੰਨੇ ਚਿਰ ਤੋਂ ਆਇਆ ਗਾ ਮੇਰਾ ਪੁੱਤ ਦੋਤਾ?
ਕੋਈ ਨੀ। ਤੇ ਨਾਨੇ ਨਾਨੀ ਦੇ ਘਰ ਪੁੱਤ ਅਸੀਂ ਕੌਣ ਰੋਕਣ ਵਾਲੀ ਰਹਿ ਰਹਿ ਕੋਈ ਮੈਂ ਦੱਸੂਗੀ। ਪੀ ਲੈ ਹੁਣ ਪਾਣੀ, ਠੰਡਾ ਲਿਆਈ ਆ।
ਪੁੱਤ, ਕਿਹੜੀ ਕਲਾਸ 'ਚ ਹੋਗਾ ਕੁਛ?
ਮੈਂ 12ਵੀਂ ਚ ਹੋ ਗਈ।
ਕੀ ਖਾਏਗਾ ਪੁੱਤ? ਕੀ ਮੰਗਾ ਕੇ ਆਵਾਂ ਤੇਰੇ ਵਾਸਤੇ?
ਜੋ ਕੁਛ ਮੰਗਾ ਦੋਗੇ ਉਹੀ ਖਾ ਲੂੰਗਾ ਮੈਂ ਤਾਂ।
ਆਈਸਕ੍ਰੀਮ ਮੰਗਾ ਦਾਂ?
ਮੰਗਾ ਦੋ, ਗਰਮੀ ਬਹੁਤ ਆ, ਨਾਲ ਤੁਸੀਂ ਖਾ ਲਿਓ, ਸਾਰੇ ਖਾ ਲਾਂਗੇ।
ਨਾਲ ਠੰਡਾ ਮੰਗਾ ਦਿੰਦੀ ਹਾਂ।
ਹਾਂਜੀ।
ਪੈਸੇ ਤਾਂ ਸਾਡੇ ਹੀ ਲੱਗਣੇ ਆ,
ਵਿੱਚੋਂ ਖਾਈਂਦਾ ਵੀ।
ਪੈਸੇ ਲੱਗਣਗੇ ਸਾਡੇ।
ਕੋਈ ਨੀ ਪੁੱਤ, ਆਪਾਂ ਤੇਰੇ ਮਾਮੇ ਨੂੰ ਫੋਨ ਕਰ ਦਿੰਦੇ ਹਾਂ ਕਿ ਉਹ ਲਿਆ ਦੂਗਾ। ਜਿਹੜਾ ਕੁਛ ਖਾਣਾਗਾ ਦੱਸ ਦੀ ਮੈਨੂੰ।
ਆਪਣੇ ਮੰਗਾ ਲਿਓ ਫਿਰ, ਪੈਸੇ ਲੱਗਣਗੇ ਉਹਨਾਂ ਦੇ।
ਪਨੀਰ ਵੀ ਮੰਗਾ ਲਾਂਗੇ ਫਿਰ ਆਪਾਂ ਮਟਰ।
ਹਾਂ, ਮਾਮਾ ਤਾਂ ਲਿਆ ਵੀ।
ਹੋਰ ਠੀਕ ਹੈ ਮੰਮੀ ਤੇਰੀ?
ਹਾਂਜੀ ਹਾਂ।
ਹੋਰ ਡੈਡੀ?
ਠੀਕ ਨੇ।
ਕਦੋਂ ਆਇਆ ਸੀ?
ਬਸ ਉਹ ਹੁਣੀ ਜਿਹੇ ਆਏ ਸੀ, ਅੱਧਾ ਕੁ ਘੰਟਾ ਹੋਇਆ।
ਪੁੱਤ, ਜਿਹੜਾ ਕੁਛ ਖਾਣਾ ਇਹਨੂੰ ਲਿਆ ਦੇ ਲੱਭ ਨੂੰ।
ਆ ਲੈਂਦਾ ਮੰਮੀ, ਆ ਲੈ ਲਾ। ਜਾ ਸਮਾਨ ਇਹ ਚ ਆਈਸਕ੍ਰੀਮ ਤੇ ਉਹ ਆ, ਮਟਰ ਪਨੀਰ ਬਣਾ ਲਈ, ਤੇਰੀ ਮੰਮੀ ਨੂੰ ਕਹਿ ਦੇ ਜਾ।
ਇਹ ਚ ਕੀ ਆ?
ਹੋਰ ਪੁੱਤ, ਖਾਧਾ ਪੀਤਾ, ਚਾਹ ਪਾਣੀ ਪੀ ਲਿਆ ਸੀ?
ਹਾਂਜੀ ਹਾਂ, ਪੀੜਾ ਸੀ ਤੇ ਸੀ।
ਚੱਲ ਮੈਂ ਵੀ ਨਾਲ ਆਇਨਾ, ਤੁਸੀਂ ਨਾਨੀ ਤੇ ਦੋਤਾ ਕਰੋ ਹਨਾ ਗੱਲਾਂ ਬਾਤਾਂ।
ਨਾ ਨਾ ਨਾ, ਤੁਸੀਂ ਵੀ ਥੱਕੇ ਆਏ ਆ।
ਚੱਲ ਆ।
ਅੱਛਾ।
ਹਾਂਜੀ।
ਕੀ ਦੱਸਾਂ, ਬਾਹਲਾ ਤੰਗ ਕਰਦੀ ਹੈ ਤੇਰੀ ਮਾਮੀ ਤਾਂ ਮੈਨੂੰ।
ਉਹ ਤਾਂ ਪਤਾ ਹੀ ਲੱਗ ਗਿਆ ਸੀ ਜਦੋਂ ਤੁਹਾਨੂੰ ਚੱਕਰ ਆਏ ਸੀ।
ਤੇਰੇ ਮਾਮੇ ਨੂੰ ਤਾਂ ਐਂ ਵੀ ਬਾਹਲਾ ਵਰਤਾਓ ਬਹੁਤ ਉਹ ਕਰਦੀ ਹੈ, ਦਵਾਈ ਨਹੀਂ ਦਵਾਉਂਦੀ ਗੀ, ਅੱਖਾਂ 'ਚ ਪਾਉਣ ਵਾਲੀ ਦਵਾਈ ਮੁੱਕੀ ਪਈ ਹੈ। ਸਾਰਾ ਕੰਮ ਕਹਿੰਦੀ ਹੈ ਤੂੰ ਕਰ, ਸਾਰਾ ਕੰਮ ਮੈਂ ਕਰਦੀ ਹਾਂ, ਤੇਰੇ ਮਾਮੇ ਨੂੰ ਤਾਂ ਪਤਾ ਨਹੀਂ ਗਾ। ਪੈਨਸ਼ਨ ਹੁੰਦੀ ਹੈਗੀ, ਉਹ ਫੜ ਲੈਂਦੀ ਹੈ ਸਾਰੀ। ਤੇਰੇ ਮਾਮੇ ਦੇ ਮੂੰਹ ਤੇ ਚੰਗੀ ਬਣ ਜਾਂਦੀ ਹੈ। ਤੇਰੇ ਮਾਮੇ ਨੂੰ ਤਾਂ ਪਤਾ ਨਹੀਂ ਵੀ ਆਹ ਵਰਤਾਅ ਹੁੰਦਾ ਮੇਰੀ ਮਾਂ ਨਾਲ।
ਲਵ ਵੀ ਬਹੁਤ ਕਰਦਾ।
ਤਾਂ ਮਾਂ ਦਾ ਸਿਖਾਇਆ ਉਹ ਤਾਂ ਵੀ ਜਵਾਕ ਨੂੰ ਕੀ ਪਤਾ, ਮਾਮੀ ਸਿਖਾਉਂਦੀ ਹੈ, ਉਹਨੂੰ ਤਾਂ ਜਵਾਕ ਨੂੰ ਕੀ ਪਤਾ ਵਿਚਾਰੇ ਨੂੰ।
ਮਾਮੇ ਮਾਮੇ ਨੇ ਬੜਾ ਉਹ ਕਰਤਾ ਉਹਨੂੰ।
ਤੂੰ ਐਂ ਕਰੀ, ਮਾਮਾ ਤਾਂ ਕੰਮ ਤੇ ਵਗ ਜਾਂਦਾ, ਮਾਮੇ ਨੂੰ ਤਾਂ ਪਤਾ ਨਹੀਂ।
ਮਾਮਾ ਤਾਂ ਆਪਦਾ ਕੰਮ ਵਗ ਜਾਂਦਾ।
ਤੂੰ ਐਂ ਕਰੀ, ਤੇਰੀ ਮੰਮੀ ਨੂੰ ਭੇਜ ਦੇ 2 ਦਿਨ।
ਮੰਮੀ ਨੂੰ ਭੇਜੂਗਾ, ਹਾਂਜੀ।
ਭੇਜ ਦਿਓ 2 ਦਿਨ ਨਾ ਨਾ।
ਫਿਰ ਮੈਂ ਅੱਜ ਰਹਿੰਦਾ ਨਹੀਂ ਗਾ, ਮੈਂ ਸਿੱਧਾ ਵਗ ਹੀ ਜਾਊਂਗਾ।
ਉਹਨਾਂ 2 ਦਿਨ ਆ ਕੇ ਨਾ ਢਿੱਡ ਫਰੋਲ ਲਊਗੀ ਮੈਂ ਉਹਦੇ ਕੋਲੇ। ਸਾਰਾ ਕੰਮ ਕਰਵਾਉਂਦੀ ਹੈ ਵੀ ਇੱਕ ਮਿੰਟ ਨਹੀਂ।
ਫਿਰ ਮੈਂ ਰਹਿੰਦਾ ਨਹੀਂ, ਉਹੀ ਕਹਿੰਦਾ ਮੈਂ ਭੇਜ ਦੂੰਗਾ ਮੰਮੀ ਨੂੰ, ਉਹ ਦੱਸੋ ਉਹਨੂੰ ਆ ਕੇ।
ਤੇਰੇ ਮਾਮੇ ਨੂੰ ਨਾ ਦੱਸੀ ਕੁਛ, ਚੰਗਾ?
ਮਾਮੇ ਨੂੰ ਨਹੀਂ ਦੱਸਦਾ, ਐਵੇਂ ਟੈਨਸ਼ਨ ਪਈ ਜਾਊ।
ਹਾਂ, ਤੇਰੀ ਮੰਮੀ ਨੂੰ ਦੱਸੀ।
ਨਾਨੀ, ਹੁਣ ਮੈਂ ਜਾਂਦਾ ਚੱਲ, ਤੇ ਕੀ ਕਹਿੰਦੇ ਹੁੰਦੇ ਆ, ਹੁਣ ਮੈਂ ਮੰਮੀ ਨੂੰ ਭੇਜ ਦੂੰਗਾ ਸਵੇਰੇ, ਉਹ ਆ ਜਾਊ, ਉਹ ਦੱਸ ਦੂ ਉਹਨਾਂ ਨੂੰ।
ਚੰਗਾ ਪੁੱਤ, ਹੁਣ ਤੂੰ ਰੋਟੀ ਤਾਂ ਖਾ ਕੇ ਵਗ ਜਾਂਦਾ।
ਬਸ ਹੁਣ ਤਾਂ ਮੈਂ ਜਾਂਦਾ ਬਸ, ਤੂੰ ਬਸ ਔਖੀ ਸੌਖੀ ਰਾਤ ਕੱਟ ਲਾ ਦਿਆ, ਜਾਂ ਮੰਮੀ ਨੂੰ ਭੇਜ ਦੂੰਗਾ, ਉਹ ਦੱਸ ਦੂ।
ਚੱਲ ਪੁੱਤ, ਮੈਂ ਉੱਥੇ ਤੱਕ ਜਾਂਦੀ ਹਾਂ ਤੇਰੇ ਨਾਲ, ਮੈਂ ਤੇਰੇ ਮਾਮੇ ਨੂੰ ਨਾ ਗੱਲ ਕਰੀ, ਚੰਗਾ?
ਮਾਮੇ ਕੋਲੋਂ ਨਹੀਂ ਕਰਦਾ ਟੈਨਸ਼ਨ ਨਾ।
ਮਾਮੇ ਕੋਈ ਗੱਲ ਨਾ ਕਰੀ। ਤੇਰੀ ਮੰਮੀ ਨੂੰ ਭੇਜ ਦੇ ਜ਼ਰੂਰ।
ਮੰਮੀ ਨੂੰ ਤਾਂ ਭੇਜੂਗਾ।
ਮੰਮੀ, ਕੁਛ ਨਹੀਂ ਦਿਸਦਾ, ਵਗ ਗਿਆ?
ਕੁਛ ਵਗ ਗਿਆ ਪੁੱਤ।
ਕਿਉਂ ਰਹਿੰਦਾ ਦੋ ਦਿਨ, ਆਇਆ ਸੀ, ਹੁਣ ਛੁੱਟੀਆਂ ਸੀ ਜਵਾਕ।
ਰਿਹਾ ਨੀਗਾ, ਵਗ ਗਿਆ ਉਹ।
ਜਿਹੜੀ ਦਾਦੀ ਨੇ ਚੁਗਲੀਆਂ ਕਰਨੀ ਸੀ ਉਹ ਤਾਂ ਕਰ ਲੈ ਹਟੀਆਂ, ਹੁਣ ਕਿੱਥੋਂ ਰਹਿੰਦਾ ਗਾ।
ਗੱਲਾਂ ਬਾਤਾਂ ਕਰ ਲਈਆਂ ਮੰਮੀ?
ਕੁਛ ਨੇ ਬਥੇਰੀ ਉਹਦੀ ਉਹ ਕੀਤੀ ਪੁੱਤ।
ਗੱਲਾਂ ਬਾਤਾਂ ਨਹੀਂ, ਚੁਗਲੀਆਂ।
ਗੱਲਾਂ ਬਾਤਾਂ ਹੁੰਦੀਆਂ ਪੁੱਤ, ਕੋਈ ਨਹੀਂ। ਦੋਤੇ ਚ ਤੇ ਪੋਤੇ ਚ ਫਰਕ ਹੁੰਦਾ ਗਾ, ਅਗਲਾ ਆਪਦੇ ਦੋਤਿਆਂ ਨਾਲ ਬਾਹਲਾ ਪਿਆਰ ਕਰਦੇ ਹੁੰਦੇ ਆ, ਪੋਤੇ ਦਾ ਨਹੀਂ ਉਹਨਾਂ ਕਰਦੇ। ਤੂੰ ਸਾਰਾ ਦਿਨ
ਉਹ ਤਾਂ ਬਾਹਲਾ ਪੁੱਛਦੀ ਸੀ ਵੀ ਆਈਸਕ੍ਰੀਮ ਲਿਆ ਕੇ ਦੇਵਾਂ ਜਾਂ ਕੁਛ ਹੋਰ ਲਿਆ ਕੇ ਦੇਵਾਂ।
ਚੱਲ ਕੋਈ ਨਹੀਂ ਪੁੱਤ, ਤੂੰ ਤਾਂ ਸਾਰਾ ਦਿਨ ਕੋਲੇ ਰਹਿਣਾ, ਤੇਰੇ ਤੋਂ ਜੀ ਵੀ ਅੱਕ ਗਿਆ, ਉਹ ਤਾਂ ਵਿਚਾਰਾ ਆਇਆ ਮਸਾਂ ਜਵਾਕ।
ਦੋ ਦਿਨ ਨਾਨਕੇ ਬੱਚਾ ਖਾਣ ਪੀਣ ਵਾਸਤੇ ਆਉਂਦਾ ਹੁੰਦਾ ਨਾਨੀ ਕੋਲੇ, ਪਰ ਉਹਦਾ ਜੀ ਨਹੀਂ ਲੱਗਿਆ ਗਾ, ਵਗ ਗਿਆ ਉਹ ਤਾਂ।
ਚੱਲ ਕੋਈ ਨੀ।
ਕਰ ਲਿਆ ਢਿੱਡ ਹੌਲਾ ਚੁਗਲੀਆਂ ਕਰ ਕਰਕੇ।
ਪੁੱਤ, ਤੂੰ ਉਹਨੂੰ ਰਹਿਣ ਜੋਗਾ ਛੱਡਿਆ ਸੀਗਾ?
ਰਹਿਣ ਜੋਗੇ ਨੂੰ ਐਡਾ ਕਿੱਡਾ ਕਿ ਵੀਆਈਪੀ ਆ ਉਹ।
ਕਿੰਨੀ ਤਾਂ ਉਹਦੀ ਬੇਇੱਜ਼ਤੀ ਕੀਤੀ ਹੈਗੀ।
ਤੇ ਚੋਕਲੇਟਾਂ ਖਵਾ ਦੂੰ, ਆਈਸਕ੍ਰੀਮ ਲਿਆ ਦੋ, ਮਟਰ ਪਨੀਰ ਨੂੰ ਵੀਆਈਪੀ ਆ ਉਹ।
ਨਾ ਬੱਚੇ ਨਾਨਕੇ ਤਾਂ ਰਹਿੰਦੇ ਆ ਜੇ ਨਾਨਕੇ ਪਿਆਰ ਦੇਣ।
ਮੈਂ ਤਾਂ ਕਦੇ ਨਾਨਕੇ ਗਿਆ ਨਹੀਂ, ਉਹ ਤਾਂ ਦੂਜੇ ਦਿਨ ਆ ਕੇ ਖੜ ਜਾਂਦਾ ਉਰੇ।
ਪੁੱਤ, ਤੇਰੇ ਨਾਨਕੇ ਤੈਨੂੰ ਪਿਆਰ ਦਿੰਦੇ ਨਹੀਂ ਹੋਣੇ।
ਪਿਆਰ ਕਿਉਂ ਨਹੀਂ ਦਿੰਦੇ?
ਪੁੱਤ, ਉਹਦੇ ਮੂੰਹ ਤੇ ਨਹੀਂ ਬੋਲਣਾ ਸੀਗਾ, ਤੂੰ ਪੁੱਛਦੇ ਪਿੱਛੋਂ ਕਹਿ ਦਿੰਦਾ ਜਿਹੜਾ ਕੁਝ ਕਹਿਣਾ ਸੀਗਾ।
ਪਿੱਛੇ ਤੂੰ ਉਹਦੇ ਫਿਰ ਦੱਸ ਹੀ ਦਿੰਦੀ ਤੂੰ ਹੁਣ।
ਮੂੰਹ ਤੇ ਬੁਰਾ ਲੱਗਦਾ ਗਾ, ਉਹ ਕੀ ਸੋਚਦਾ ਉਹ ਆਇਆ ਤਾਂ 2 ਦਿਨ ਰਹਿਣ ਸੀਗਾ। ਉਹ ਤਾਂ ਕੁਦਰਤੀ ਰੱਬ ਨੇ ਹੀ ਭੇਜਿਆ ਸੀ, ਮੈਨੂੰ ਚੱਕਰ ਆ ਗਿਆ ਸੀਗਾ। ਨਹੀਂ ਉੱਥੇ ਹੀ ਉਹ ਹੋ ਜਾਂਦੀ, ਨਹੀਂ ਉੱਥੇ ਡਿੱਗ ਦਿੰਦੀ, ਛੱਡ ਕੇ ਮੈਨੂੰ ਮੁੜ ਗਿਆ।
ਚੱਕਰ ਨੂੰ ਤੇ ਤਾਂ ਉਹਨੂੰ ਦੇਖ ਲਿਆ, ਉਦੋਂ ਤਾਂ ਡਰਾਮੇ ਕਰਨ ਲੱਗ ਗਏ ਕਿ ਉਹਦੇ ਸਾਹਮਣੇ। ਸਾਨੂੰ ਮਾੜਾ ਪਵਾਤਾ, ਸਾਨੂੰ ਮਾੜਾ ਪਵਾਤਾ ਉਹਨਾਂ ਸਾਹਮਣੇ। ਜਾਣ ਕੇ ਤੂੰ ਤਾਂ ਬਹਿ ਗਈ ਹੋਏਗੀ। ਜਾਂ ਪੈ ਜਾ, ਤੇਰੀਆਂ ਗੱਲਾਂ ਸੁਣ ਕੇ ਤਾਂ ਮੈਨੂੰ ਹਰਖ ਚੜੂਗਾ, ਤੂੰ ਵੀ ਮੇਰੀ ਮਾਂ ਤੋਂ ਹੀ ਸੂਤ ਆਏਗੀ। ਜਾਂ ਪੈ ਜਾ ਉਰੇ ਡਿੱਗ ਜਾ, ਕਰ ਲਾ ਡਰਾਮੇ।
ਖੁਸ਼ ਕੀ ਗੱਲ ਪੁੱਤ, ਮੁੜਿਆ ਆ?
ਦੱਸਦਾ ਮੰਮੀ।
ਠੀਕ ਠਾਕ ਤਾਂ ਹੈਗੇ ਨੇ ਸਾਰੇ?
ਕੀ ਹੋ ਗਿਆ?
ਨਾਨੀ ਨਹੀਂ ਠੀਕ।
ਕਿਉਂ, ਕੀ ਹੋ ਗਿਆ ਨਾਨੀ ਨੂੰ?
ਸੰਭਾਲ ਕੇ ਰੱਖਦੇ ਉਹ, ਧਿਆਨ ਹੀ ਨਹੀਂ ਦਿੰਦੇ, ਉਹਨਾਂ ਤਾਂ ਕੰਮ ਲਈ ਰੱਖਦੇ ਆ।
ਬੀਬੀ ਨੂੰ? ਅੱਛਾ, ਤੈਨੂੰ
ਦੁੱਧ ਪਾਉਣ ਗਈ ਸੀ, ਉਹ ਡਿੱਗੀ ਪਈ ਸੀ, ਮੈਂ ਲੈ ਕੇ ਆਇਆ ਉਹਨੂੰ ਅੰਦਰ। ਆਪ ਟੀਵੀ ਦੇਖੀ ਹੁੰਦੇ ਸੀ।
ਫਿਰ ਜੇ ਤੂੰ ਜਾਇਆ ਯਾਰ, ਮੈਂ ਬੀਬੀ ਨੂੰ ਇੱਥੇ ਲਿਆ।
ਮੈਂ ਜਾ ਕੇ ਆਉਣੀ ਆ ਜੀ, ਫਿਰ ਮੈਂ ਜਾਣੀ ਆ।
ਦਵਾਈ ਦਵਾ ਦਾਂਗੇ।
ਆਪਾਂ ਦੋਨੇ ਵਗ ਜਾਂਗੇ,
ਫਿਰ ਆਪਾਂ ਨੂੰ ਤਾਂ ਬੀਬੀ ਨੇ ਦੱਸੀ ਨਹੀਂ ਵਿਚਾਰੀ ਨੇ, ਉਹਦੇ ਕੋਲੇ ਕਿਹੜਾ ਪਰ ਫੋਨ ਹੈ ਹਨਾ, ਉਹ ਆਪਾਂ ਨੂੰ ਦੱਸਦੀ ਵੀ ਕਿਵੇਂ।
ਆਪਾਂ ਕੱਲ ਵਗ ਜਾਂਗੇ ਦੋਨੇ।
ਆਪਾਂ ਚੱਲਾਂਗੇ ਪੁੱਤ ਫਿਰ।
ਤਾਂ ਦਵਾਈ ਲੈ ਆਇਓ ਜਾ ਕੇ, ਉਹ ਤਾਂ ਬਾੜੀ ਕਮਜ਼ੋਰ ਹੋ ਰਹੀ ਆ।
ਹਾਂ, ਦਵਾਈ ਵੀ ਦਵਾ ਦਾਂਗੇ ਤੇ ਨਾਲੇ ਫਿਰ ਮੈਂ ਭਾਬੀ ਨਾਲ ਗੱਲ ਵੀ ਕਰਾਂ ਜੀ ਵੀ ਤੁਸੀਂ ਐਂ ਕਾਹਤੋਂ ਕਰਦੇ ਹੋ
ਹਾਂ, ਉਹ ਤਾਂ ਗੱਲ ਤਾਂ ਕਰਨੀ ਪਊ ਨਾ।
ਨਾ, ਜਿਵੇਂ ਕੁਛ ਕਹਿੰਦਾ ਵੀ ਉੱਥੇ ਡਿੱਗੀ ਪਈ ਸੀ ਦੁੱਧ ਲੈਣ ਗਈ, ਵੀ ਨਾ ਜਾਣੇ ਵੀ ਉਹਨਾਂ ਨੂੰ ਜਾਂ ਕੁਛ ਨਾ ਜਾਂਦਾ ਵੀ ਉੱਥੇ ਡਿੱਗੀ ਪਈ ਰਹਿ ਜਾਂਦੀ, ਫੇਰ ਕੀ ਬਣਦਾ ਹਨਾ।
ਹਾਂ, ਕੀ ਪਤਾ ਲੱਗਦਾ ਗਾ।
ਧੀਆਂ ਨੂੰ ਤਾਂ ਮਾਂ ਦੀ ਸਦਾ ਹੀ ਲੋੜ ਹੁੰਦੀ ਹੈ। ਚਲ ਉਹਦੇ ਭਾਅ ਦੀ ਸੱਸ ਹੈ, ਮੇਰੀ ਤਾਂ ਮਾਂ ਹੈ, ਤੇ ਫਿਰ ਆਪਾਂ ਸਵੇਰੇ ਹੀ ਚੱਲਾਂਗੇ ਕੁਛ ਹਨਾ।
ਸਵੇਰੇ ਚੱਲਾਂਗੇ।
ਕੀ ਪਤਾ ਬੀਬੀ ਦੇ ਮਨ ਚ ਵਿਚਾਰੀ ਦੇ ਕੀ ਕੁਛ ਹੈ ਵੀ ਉਹਨੇ ਤਾਂ ਸਾਨੂੰ ਕਦੇ ਦੱਸੀ ਨਹੀਂ।
ਕੱਲ ਨੂੰ ਵਗ ਜੇ ਫਿਰ ਸੁਨੇਹਾ ਨਿਕਲ ਜੇ।
ਬਾਕੀ ਮੇਰੀ ਵੀ ਗਲਤੀ ਹੈ ਥੋੜੀ ਜਿਹੀ, ਮੈਂ ਵੀ ਘਰ ਚੋਂ ਨਿਕਲ ਕੇ ਕਦੇ ਗੇੜਾ ਹੀ ਨਹੀਂ ਮਾਰਿਆ ਬੀਬੀ ਕੋਲੇ, ਕਦੇ ਸੁਣਿਆ ਹੀ ਨਹੀਂ ਦੁੱਖ ਸੁੱਖ।
ਤੁਹਾਨੂੰ ਯਾਦ ਕਰਦੇ ਸੀ ਉਹ।
ਚੱਲ ਕੋਈ ਨਾ ਪੁੱਤ, ਆਪਾਂ ਸਵੇਰੇ ਹੀ ਚੱਲਾਂਗੇ। ਤੇ ਫਿਰ ਮਾਮੀ ਬੋਲੀ ਨੀ ਕੁਛ?
ਮਾਮੀ ਤਾਂ ਮੁੱਕਰ ਗਈ, ਮਾਮੀ ਕਹਿੰਦੇ ਤੂੰ ਬਾੜੀ ਧਿਆਨ ਰੱਖਦੀ। ਬੀਬੀ ਨੇ ਜਦੋਂ ਭੱਗ ਫਿਰ ਬੀਬੀ ਨੇ ਮੈਨੂੰ
ਅੱਛਾ, ਮਾਮੀ ਕਹਿੰਦੀ ਵੀ ਅਸੀਂ ਤਾਂ ਬਾਹਲਾ ਪਿਆਰ ਕਰਦੇ ਹਾਂ ਮਾਮ।
ਰੱਬ ਹੀ ਬੋਲੀ ਜਾਂਦਾ ਸੀ ਮੈਨੂੰ ਤਾਂ।
ਅੱਛਾ, ਲਵ ਵੀ ਬੋਲਿਆ। ਚੱਲ ਪੁੱਤ ਵਧੀਆ ਤੂੰ ਆ ਗਿਆ, ਫਿਰ ਉੱਥੇ ਕੀ ਕਰਨਾ ਸੀ? ਉਹ ਆਏ ਆ ਮਾਮੀ ਨੇ ਭੜਕਾਇਆ ਹੋਇਆ ਪੁੱਤ, ਉਹ ਤਾਂ ਬੋਲਦਾ, ਉਹਦਾ ਕਸੂਰ ਨਹੀਂ ਕੋਈ। ਬੱਚਿਆਂ ਨੂੰ ਕਿਹੜਾ ਪਤਾ ਹੁੰਦਾ, ਜਿਹੋ ਜਿਹਾ ਮਾਂ ਪਿਓ ਬੱਚਿਆਂ ਨੂੰ ਦੱਸ ਦਿੰਦੇ ਨੇ ਉਹੋ ਜਿਹਾ ਬੱਚੇ ਬੋਲਦੇ ਆ ਜੀ।
ਚਲ ਅੱਗੇ ਤੋਂ ਨਾ ਜਾਇਆ ਕਰ ਫਿਰ ਉਹਨਾਂ ਕੋਲ।
ਆਪਾਂ ਕੀ ਕਰਨ ਜਾਣਾ ਪੁੱਤ, ਆਪਾਂ ਆਪਦੇ ਘਰੇ ਠੀਕ ਹੈ, ਅਗਲਾ ਆਪਦੇ ਘਰੇ ਠੀਕ ਹੈ, ਪਰ ਬੀਬੀ ਦੇ ਮਾਰਿਆਂ ਨੂੰ ਤਾਂ ਜੀ ਜਾਣਾ ਹੀ ਪਊਗਾ।
ਚਲੋ ਹਾਂ, ਪਤਾ ਲੈ ਕੇ ਆ ਜਾਓ, ਰਹਿਣ ਦੀ ਲੋੜ ਨਹੀਂ।
ਲੋਕਾਂ ਦੇ ਵੀ ਨਾਨਕੇ ਨੇ ਜੀ, ਦੇਖਿਓ ਜਵਾਕ ਨਾ ਛੁੱਟੀਆਂ ਦਾ ਮਹੀਨਾ ਮਹੀਨਾ ਲਾ ਕੇ ਆਉਂਦੇ ਨੇ, ਵੀ ਜੇ ਲਵ ਨਾ ਇਹਨੂੰ ਮਾੜਾ ਚੰਗਾ ਬੋਲਦਾ, ਜਵਾਕ ਲਾ ਆਉਂਦਾ ਇੱਕ ਰਾਤ, ਕਿੱਡੀ ਕੁ ਵੱਡੀ ਗੱਲ ਸੀ।
ਪਹਿਲਾਂ ਵਾਲਾ ਜ਼ਮਾਨਾ ਕਿੱਥੇ ਰਿਹਾ ਹੁਣ।
ਪਹਿਲਾਂ ਵਾਲਾ ਜ਼ਮਾਨਾ ਤਾਂ ਹੈ ਨਹੀਂ, ਰੀਸੋ ਰੀਸ ਬੇਕਦਰੀ ਕਰਦੀਆਂ।
ਉਹ ਤਾਂ ਹੈ ਹੀ ਆ।
ਅੱਗੇ ਤਾਂ ਧੀਆਂ ਨੂੰ ਅਗਲਾ ਐਂ ਪੂਜਦਾ ਹੁੰਦਾ ਸੀ ਲੱਛਮੀਆਂ ਵਾਂਗੂ, ਹੁਣ ਕੌਣ ਸਿਆਣਦਾ? ਚੱਲ ਕੋਈ ਨਾ ਪੁੱਤ, ਆਪਾਂ ਤਾਂ ਨਾਨੀ ਦੇ ਮਾਰਿਆਂ ਨੇ ਜਾਣਾ, ਆਪਾਂ ਚੱਲਾਂਗੇ ਤਾਂ। ਠੀਕ ਹੈ ਜੀ, ਚਲੋ ਫਿਰ ਮੈਂ ਚਾਹ ਪਾਣੀ ਬਣਾ ਕੇ ਲਿਆਉਣਾ ਤੁਹਾਨੂੰ।
ਤੇ ਬਣਾਓ।
ਠੀਕ।
ਐਂ ਕਹਿੰਦੀ ਸੀਗੀ ਜੀ ਮੈਂ ਤੁਹਾਨੂੰ, ਮੰਮੀ ਤੋਂ ਪੈਨਸ਼ਨ ਫੜ ਲਓ।
ਕੋਈ ਨਹੀਂ, ਫੜ ਲਾਂਗੇ, ਉਹਨੇ ਕਿੱਥੇ ਲੈ ਕੇ ਜਾਣੀ ਆ ਪੈਨਸ਼ਨ?
ਕਿੱਥੇ ਨਹੀਂ ਲੈ ਕੇ ਜਾਣੀ, ਉਹ ਤੁਹਾਡੀ ਭੈਣ ਆਉਣ ਵਾਲੀ ਹੈਗੀ, ਉਹਨੂੰ ਫੜਾ ਦੂਗੀ ਆਈ ਨੂੰ। ਐ ਨਹੀਂ ਪਤਾ।
ਮੰਮੀ ਦੀ ਗੱਲ ਮੰਨ ਲਿਆ ਕਰੋ।
ਨਹੀਂ, ਕੋਈ ਗੱਲ ਨਹੀਂ, ਕੁਝ ਨਹੀਂ ਹੁੰਦਾ।
ਉਹ ਕੁਛ ਨੂੰ ਦੇ ਦਿੰਦੀ ਹੁੰਦੀ ਹੈ ਪੈਸੇ।
ਚੱਲ ਕੋਈ ਨਹੀਂ, ਫੜ ਕੇ ਲੈ ਦੇ।
ਨਹੀਂ, ਮੈਨੂੰ ਖੋਣੀ ਪਊਗੀ ਪੈਨਸ਼ਨ। ਚੰਗੇ ਰਹੋਗੇ ਤੁਸੀਂ, ਲੈ ਲਓਗੇ ਜੀ।
ਚੱਲ ਮੈਂ ਕੋਈ ਨਹੀਂ, ਆਪ ਹੀ ਲੈ।
ਹਾਂ, ਲੈ ਲਓ।
ਜਿਵੇਂ ਪਿਛਲੀ ਵਾਰ ਖੋ ਕੇ ਭੱਜ ਗਿਆ ਸੀ ਪੁੱਤ, ਐਤਕੀ ਪਤਾ ਨੀ ਲੱਗਿਆ?
ਮੈਂ ਤਾਂ ਇਹ ਭੱਜ ਜਾਂਦਾ ਹੁੰਦਾ। ਨਾ, ਪਹਿਲਾਂ ਵਾਲੀ ਜਗ੍ਹਾ ਤੇ ਪਏ ਨਹੀਂ ਸੀ ਪੈਸੇ ਜਿੱਥੇ ਪਹਿਲਾਂ ਪਏ ਸੀ।
ਜਗ੍ਹਾ ਬਦਲਤੀ, ਹੁਸ਼ਿਆਰ ਹੋਊਗੀ ਨਾ।
ਬਾਹਲੀ ਹੁਸ਼ਿਆਰ ਆ, ਕੁਛ ਨੂੰ ਦਊਗੀ।
ਹੂੰ।
ਮਾਂ, ਮੈਂ ਤਾਂ ਐਂ ਕਹਿੰਦਾ ਸੀਗਾ,
ਹਾਂ ਪੁੱਤ।
ਜੇ ਤੇਰੀ ਪੈਨਸ਼ਨ ਆ ਗਈ ਤਾਂ ਦੇ ਦਿੰਦੇ ਸਾਨੂੰ, ਅਸੀਂ ਦਾਖਲਾ ਜਿਹਾ ਭਰਨਾ ਸੀ ਉਹਦਾ।
ਪੁੱਤ, ਮੈਂ ਕੀ ਕਰਨੀ ਹੈ ਪੈਨਸ਼ਨ ਰੱਖ ਕੇ? ਮੈਂ ਤਾਂ ਹਰ ਵਾਰੀ ਦੇ ਦਿੰਦੀ ਹਾਂ, ਜੇ ਨਹੀਂ ਦਿੰਦੀ ਤਾਂ ਉਹ ਖੋਹ ਕੇ ਲੈ ਜਾਂਦਾ ਗਾ ਪੁੱਤ।
ਚੱਲ ਐਂ ਕਰ, ਸਾਨੂੰ ਕਾਪੀ ਦੇ ਦੇ, ਅਸੀਂ ਕਢਾ ਲਿਆਵਾਂਗੇ।
ਪੁੱਤ, ਜਦੋਂ ਆ ਗਈ ਮੈਂ ਆਪ ਹੀ ਦੇ ਦੂੰਗੀ, ਮੈਂ ਕੀ ਕਰਨੀ ਹੈ ਕਾਪੀ? ਕਾਪੀ ਬਹੂ ਨੇ ਹੀ ਕਾਪੀ ਰੱਖ ਰੱਖੀ ਹੈ ਕਿਤੇ।
ਚੱਲ ਜਦੋਂ ਆ ਗਈ ਦੇ ਦੀ ਚੰਗਾ, ਆਪਾਂ ਉਹਦਾ ਦਾਖਲਾ ਜਿਹਾ ਭਰਨਾ।
ਮੈਂ ਕੀ ਕਰਨੀ ਹੈ ਪੁੱਤ ਪੈਨਸ਼ਨ? ਜੇ ਨਾ ਦਊਂਗੀ ਤਾਂ ਉਹ ਖੋਹ ਕੇ ਲੈ ਜਾਂਦਾ ਗਾ।
ਨਾ ਚੱਲ।
ਪੋਤਾ ਖੋਹ ਕੇ ਲੈ ਜਾਂਦਾ ਗਾ।
ਜਦੋਂ ਆ ਗਈ ਦਾਖਲਾ ਦੂਖਲਾ ਭਰਨਾ ਚੰਗਾ, ਲੋੜ ਆਪਾਂ ਨੂੰ ਦੇ।
ਨਾ ਚੁੱਪ, ਕੋਈ ਨਾ, ਜੇ ਮਿਲ ਗਈ ਦੇ ਦੂੰਗੀ, ਐਤਕੀ ਤਾਂ ਆਈ ਨਹੀਂ ਹੈਗੀ ਹਜੇ।
ਠੀਕ ਹੈ।
ਸਾਰਾ ਦਿਨ ਪੈਨਸ਼ਨ ਪੈਨਸ਼ਨ ਲੱਗੀ ਰਹਿੰਦੀ ਹੈਗੀ। ਮੈਂ ਤਾਂ ਆਪਦੀ ਪੈਨਸ਼ਨ ਇੱਕ ਵਾਰੀ ਵੀ ਨਹੀਂ ਵਰਤ ਕੇ ਦੇਖੀ ਗੀ। ਪੁੱਤ ਨੂੰ ਤਾਂ ਆਏਂ ਆ ਵੀ ਮਾਂ ਕੋਲੇ ਪੈਨਸ਼ਨ, ਪੋਤਾ ਖੋਹ ਕੇ ਲੈ ਜਾਂਦਾ ਹੈਗਾ। ਪੈਨਸ਼ਨ ਸਰਕਾਰ।
ਉਹ ਤੂੰ ਪੜ੍ਹ ਪੁੜ ਲਿਆ ਕਰਨਾ, ਉਹ ਵਿਹਲਾ ਫਿਰਦਾ ਰਹਿਣਾ।
ਪੜ੍ਹਦਾ ਤਾਂ ਹੈਗਾ, ਸਕੂਲ ਵਾਲੀ ਨੰਬਰ ਘੱਟ ਪਾ ਦਿੰਦਾ, ਸਕੂਲ ਵਾਲੀ ਇਹੋ ਜਿਹੀ ਹੈ।
ਕਿੱਥੇ ਰਾਤ ਨੂੰ ਵੜਦਾ ਘਰੇ, ਸਾਰਾ ਦਿਨ ਪਤਾ ਨਹੀਂ ਕਿੱਧਰ ਫਿਰਦਾ ਰਹਿਣਾ।
ਦੋਸਤਾਂ ਨਾਲ ਤਾਂ ਜਾਣਾ ਹੀ ਆ ਥੋੜਾ।
ਐ ਹੁਣ ਸਾਰਾ ਦਿਨ ਪੜ੍ਹਾਈ ਵੀ ਨਹੀਂ ਕਰਨੀ ਜਵਾਕ ਨੇ, ਖੇਡਣਾ ਵੀ ਹੈਗਾ, ਊਂ ਹੀ ਨਾ ਇਹਦੇ ਮਗਰ ਪਏ ਰਿਹਾ ਕਰੋ ਸਾਰਾ ਦਿਨ।
ਪੜ੍ਹ ਲਿਆ ਕਰ ਦੋ ਅੱਖਰ ਸਾਰਾ ਦਿਨ।
ਮੈਨੂੰ ਲੱਗਦਾ ਮੈਨੂੰ ਭੂਆ ਆਉਂਦੀ ਆ।
ਕੀ ਹਾਲ ਆ ਭੈਣ?
ਨਮਸਤੇ ਜੀ। ਹੋਰ ਵੀਰੇ, ਠੀਕ ਹੋ?
ਹੂੰ। ਵਧੀਆ ਭੈਣ, ਵਧੀਆ।
ਉਹ ਨਮਸਤੇ।
ਨਾ ਮੈਨੂੰ ਨਮਸਤੇ ਪੁੱਤ।
ਮਾਮਾ ਨਮਸਤੇ।
ਕਿਵੇਂ ਪੁੱਤਰਾ?
ਵਧੀਆ ਜੀ, ਮਾਮੀ ਨਮਸਤੇ।
ਬਹਿ ਜਾ, ਬਹਿ ਜਾ।
ਨਮਸਤੇ ਬੇਟਾ ਜੀ, ਨਮਸਤੇ।
ਮੂਰਤੀ, ਜਾ ਪਾਣੀ ਲੈ ਕੇ ਆ।
ਹਾਂਜੀ।
ਲੈ ਕੇ ਆਉਂਦੀ ਹਾਂ।
ਕਿਵੇਂ ਹੋ? ਹਾਂਜੀ ਹਾਂਜੀ, ਵਧੀਆ। ਤੁਸੀਂ ਦੱਸੋ, ਠੀਕ ਹੋ?
ਹਾਂ, ਠੀਕ ਹੈ ਵਧੀਆ।
ਆਹ ਲਓ ਦੀਦੀ ਪਾਣੀ ਲੈ, ਕੁਛ ਪਾਣੀ ਲੈ ਲੈ ਬੇਟੀ, ਲੈ ਲਓ ਪਾਣੀ, ਉਧਰ ਨੂੰ ਫੜਾ।
ਹੋਰ ਭੈਣੇ, ਘਰੇ ਠੀਕ ਨੇ ਸਾਰੇ?
ਹਾਂ ਵੀਰੇ, ਵਧੀਆ। ਤੁਸੀਂ ਦੱਸੋ, ਠੀਕ ਹੋ?
Mummy daddy?
ਸਾਰੇ ਵਧੀਆ ਵੀਰੇ।
ਚਲ ਠੀਕ ਹੈ।
ਤੁਸੀਂ ਕੰਮ ਤੇ ਹੁੰਦੇ ਹੋ ਸਾਰਾ ਦਿਨ?
ਹਾਂ, ਕੰਮ ਤੇ ਹੀ ਹੁੰਦਾ ਭੈਣੇ ਮੈਂ ਤਾਂ।
ਅੱਛਾ, ਘਰੇ ਤਾਂ ਬਸ ਫਿਰ ਰਾਤ ਨੂੰ ਹੀ ਆਉਣੇ ਹੋ ਹੈਂ?
ਹਾਂ, ਕੰਮ ਤੇ ਹੀ ਹੁੰਦਾ, ਸਵੇਰੇ ਜਾ ਕੇ ਬਸ ਸ਼ਾਮ ਨੂੰ ਹੀ ਆਉਣਾ ਮੈਂ ਤਾਂ।
ਘਰੇ ਰਹਿ ਕੇ ਦੀਦੀ ਟਾਈਮ ਪਾਸ ਕਿੱਥੋਂ ਹੁੰਦਾ ਗਾ? ਸਾਰਾ ਦਿਨ ਸਵੇਰ ਤੋਂ ਜਾ ਕੇ ਰਾਤ ਨੂੰ ਘਰੇ ਵੜਦੇ ਆ, ਤਾਂ ਵੀ ਟਾਈਮ ਪਾਸ ਨਹੀਂ ਹੁੰਦਾ। ਮਹਿੰਗਾਈਆਂ ਪਤਾ ਕਿੰਨੀਆਂ ਨੇ, ਘਰੇ ਕੌਣ ਬੈਠਦਾ?
ਟਾਈਮ ਪਾਸ ਤਾਂ ਹੁੰਦਾ ਨਹੀਂ ਭਾਬੀ, ਉਹ ਘਰ ਦਾ ਵੀ ਨਹੀਂ ਪਤਾ ਲੱਗਦਾ ਜੇ ਬੰਦਾ ਘਰੇ ਨਾ।
ਬਾਕੀ
ਇਸ ਤਾਂ ਫੁੱਲਾਂ ਵਾਂਗੂ ਰੱਖਦੇ ਆ ਦੀਦੀ ਇਹਨਾਂ ਨੂੰ। ਮੈਂ ਪਹਿਲਾਂ ਬੈਠ ਕੇ ਤੁਹਾਡੀ ਗੱਲ ਸੁਣਦੀ ਹਾਂ। ਹਾਂਜੀ, ਦੱਸੋ।
ਫੁੱਲਾਂ ਵਾਂਗੂ ਰੱਖਦੇ ਹੋ?
ਹਾਂਜੀ।
ਫੁੱਲਾਂ ਨਾਲੋਂ ਹੌਲੀ ਕਰੀ ਪਈ ਐ, ਦਿਸੀ ਜਾਂਦਾ।
ਕਿਉਂ ਕੀ ਦਿਸੀ ਜਾਂਦਾ?
ਲੱਤਾਂ ਦਾ ਸਾਰਾ ਦਿਨ ਘਟਾਉਂਦੀ ਆ।
ਹੁਣ ਗਰਮੀ ਦਾ ਮਹੀਨਾ ਗਾ, ਐਂ ਬੰਦਾ ਮਾੜਾ ਮੋਟਾ ਫਰਕ ਪਈ ਜਾਂਦਾ।
ਨਾਲੇ ਮੰਮੀ ਲੱਤਾਂ ਦਾ ਸਾਰਾ ਦਿਨ ਘਟਾਉਂਦੀ ਆ ਮੇਰੇ ਤੋਂ।
ਨਾਲੇ ਪੁੱਤ ਐਂ ਵੀ ਹੈ ਨਾ, ਉਹਦੇ ਫੁੱਲਾਂ ਵਾਂਗੂ ਖਿਲਰੀ ਪਈ ਸੀ ਨਾ ਪੁੱਤ ਉਹਦੇ ਸੜਕ ਤੇ ਕੁਛ ਜਿੱਦੇ ਤੂੰ ਆਇਆ ਸੀ।
ਹਾਂ, ਬੀਬੇ ਦੇ
ਉਦੋਂ ਤਾਂ ਮਰਜ਼ੀ ਨਾਲ ਗਈ ਸੀ, ਆਪਦੇ ਧੱਕੇ ਨਾਲ ਤਾਂ ਕਿਹਾ ਸੀਗਾ, ਪੁੱਛ ਲਓ ਆ ਬੈਠੀ ਆ।
ਸਾਡੇ ਤਾਂ ਮੇਰਾ ਮੁੰਡਾ ਦੁੱਧ ਪਵਾ ਲਿਆਉਂਦਾ, ਮੈਂ ਸਾਰਾ ਘਰ ਦਾ ਕੰਮ ਕਰਦੀ ਹਾਂ। ਉਹ ਤਾਂ ਆਪਦੀ ਮਰਜ਼ੀ ਨਾਲ ਵਗਦੀ ਨੇ ਬਾਹਰ ਬੁੜੀਆਂ ਕੋਲ ਚੁਗਲੀਆਂ ਕਰੇ, ਟਿੱਕੇ ਨਹੀਂ ਬੈਠਾ ਜਾਂਦਾ, ਫਿਰ ਢਿੱਡ ਨੂੰ ਇਹਦੇ ਨੂੰ ਫਰੇਮਾ ਹੋ ਜਾਂਦਾ।
ਤੈਨੂੰ ਭਾਬੀ ਐਂ ਲੱਗਦੀ ਹੈ ਵੀ ਇਹ ਚੁਗਲੀਆਂ ਕਰਨ ਬਾਹਰ ਜਾਣ ਜੋਗਰੀ ਹੈਗੀ ਆ?
ਬਈ ਸਭ ਨੂੰ ਐਂ ਲੱਗਦਾ ਹੁੰਦਾ, ਉੱਤੋਂ ਬੰਦਾ ਭੋਲਾ ਭਾਲਾ, ਵਿੱਚੋਂ ਬਹੁਤ ਭੈੜਾ, ਜਿਹੜਾ ਕੱਟੇ ਉਹੀ ਜਾਂਦਾ।
ਜਿਵੇਂ ਵੀਰੇ ਨੂੰ ਤੁਹਾਡੇ ਵਾਸਤੇ ਭੁਲੇਖਾ ਵੀ ਇਹ ਦੋਨੇ ਮਾਂ ਪੁੱਤ ਬਹੁਤ ਚੰਗੇ ਆ।
ਇਹ
ਅਸੀਂ ਤਾਂ ਚੰਗੇ ਹੈਗੇ ਹੀ ਆ, ਮੇਰੇ ਤਾਂ ਪੁੱਤ ਬਥੇਰਾ ਚੰਗੀ ਆ, ਆਗਿਆਕਾਰੀ ਆ, ਮੈਂ ਬਥੇਰੀ ਚੰਗੀ ਆ।
ਚੱਲ ਕੋਈ ਨਾ ਭਾਬੀ, ਤੂੰ ਮਿੰਟ ਸਾਨੂੰ ਗੱਲ ਕਰ ਲੈਣ ਦੇ ਭੈਣ ਭਰਾਵਾਂ ਨੂੰ।
ਭੈਣੇ ਵਧੀਆ ਵਧੀਆ ਧਿਆਨ ਰੱਖਦੇ ਨੇ ਭੈਣੇ, ਇਹੋ ਜਿਹੀ ਗੱਲ ਨਹੀਂ। ਦਵਾਈ ਦਵਾ ਕੇ ਲਿਆਂਦੀ ਹੈ ਕੱਲ੍ਹ ਪਰਸੋਂ ਵੀ ਦਵਾ ਕੇ ਲਿਆਂਦੀ ਹੈ।
ਵੀਰੇ, ਤੁਹਾਨੂੰ ਮੰਮੀ ਨੇ ਦੱਸਿਆ ਵੀ ਦਵਾ ਲੈਂਦੀ ਦਵਾਈ?
ਹਾਂ, ਮੰਮੀ ਕਹਿੰਦੀ ਵਧੀਆ ਮੇਰਾ ਧਿਆਨ ਰੱਖਦੀ ਹੈ ਨੂੰ ਮੇਰਾ।
ਮੰਮੀ ਨੇ ਵਿਚਾਰੀ ਤਾਂ ਨਹੀਂ ਤੁਹਾਨੂੰ ਦੱਸਦੀ ਵੀ ਮੇਰੇ ਪੁੱਤ ਦਾ ਘਰ ਨਾ ਖਰਾਬ ਹੋਵੇ। ਮੰਮੀ ਦੀਆਂ ਤਾਂ ਤੁਸੀਂ ਕਦੇ ਸੁਣਨੀ ਨਹੀਂ, ਤੁਹਾਡੇ ਕੋਲ ਟਾਈਮ ਹੀ ਨਹੀਂ।
ਮੰਮੀ ਨਹੀਂ ਦੱਸਦੀ, ਤੂੰ ਦੱਸ ਦੇ, ਤੂੰ ਘਰ ਪੱਟ ਦੇ, ਤੂੰ ਦੱਸ ਦੇ ਮੰਮੀ ਨੂੰ।
ਮੈਂ ਤਾਂ ਦੱਸੂਗੀ, ਮੈਂ ਤਾਂ ਹੁਣ ਦੱਸਣੀ ਆਈ ਆ ਭਾਈ, ਮਰਵਾਉਣੀ ਤਾਂ ਨਹੀਂ ਮੇਰੀ ਮਾਂ।
ਹਾਂ, ਦੱਸ ਦੇ ਫਿਰ ਤੂੰ ਕੀ ਕਰਦੀ ਹੋਈ, ਦੱਸ।
ਕਰ ਤਾਂ ਕੁਛ ਸਕਦੀ ਨਹੀਂ, ਮੇਰੇ ਭਰਾ ਨੂੰ ਪਤਾ ਹੋਣਾ ਚਾਹੀਦਾ।
ਦੱਸ ਦੇ ਭਾਈ, ਦੱਸ ਦੇ, ਕੋਈ ਨੀ, ਤੇਰੇ ਭਰਾ ਨੂੰ ਸਾਰੀ ਸੱਚਾਈ ਦਾ ਪਤਾ ਹੀ ਹੈ। ਸਾਰਾ ਦਿਨ ਮੇਰੇ ਪੁੱਤ ਦੇਖਦਾ, ਇਹਨਾਂ ਨੂੰ ਦੋਨਾਂ ਨੂੰ ਪਤਾ ਨਾ ਵੀ ਮੈਂ ਕਿੱਡੀ ਚੰਗੀ ਆ।
ਹਜੇ ਪਤਾ ਨਹੀਂ, ਹਜੇ ਪਤਾ ਨਹੀਂ, ਕੋਈ ਨਾ ਵੀਰੇ ਨੂੰ ਪਤਾ ਲੱਗ ਜੂਗਾ। ਤੁਸੀਂ ਤਾਂ ਵੀਰੇ ਘਰੇ ਨਹੀਂ ਹੁੰਦੇ। ਮੰਮੀ ਨੂੰ ਪੁੱਛ ਕੇ ਦੇਖੋ ਵੀ ਮੰਮੀ ਨਾਲ ਕੀ ਕੁਛ ਕਰਦੇ ਆ ਮਾਂ ਪੁੱਤ, ਫਿਰ ਤੁਹਾਨੂੰ ਪਤਾ ਲੱਗੂ ਵੀ ਮੈਨੂੰ ਵੀ ਆਪਦੀ ਮਾਂ ਉਨੀ ਪਿਆਰੀ ਹੈ ਜਿੰਨੀ ਲਵ ਨੂੰ ਆਪਦੀ ਮਾਂ ਪਿਆਰੀ
ਪੁੱਛ ਲਓ, ਪੁੱਛ ਲਓ, ਬੈਠੇ ਆ।
ਲਵ ਤੋਂ ਮਰਜ਼ੀ ਕਰਦਾ।
ਹੈ। ਮਾਂ ਦੱਸ, ਤੇਰੇ ਨਾਲ ਇਹ ਕੀ ਕੁਛ ਕਰਦੇ ਆ? ਤੂੰ ਵੀਰੇ ਤੋਂ ਲੁਕੋ ਕਾਹਤੋਂ ਰੱਖਦੀ ਐ?
ਰੁਕ ਜਾ, ਮੰਮੀ ਨੂੰ ਆਈ ਜਾਂਦੇ।
ਉਹਨੂੰ ਤਾਂ ਕਿਸੇ ਗੱਲ ਦਾ ਹੀ ਨਹੀਂ ਪਤਾ।
ਰੁਕ ਜਾ, ਮੰਮੀ ਨੂੰ ਆਈ ਜਾਂਦੋ।
ਮੰਮੀ ਤੋਂ ਮੈਂ ਨਹੀਂ ਡਰਦੀ ਪੁੱਤ, ਤੇਰਾ ਡੈਡੀ ਡਰਦਾ ਉਹ ਵਿਚਾਰਾ, ਜਾਂ ਉਹਨੂੰ ਪਤਾ ਨਹੀਂ ਗੱਲ ਦਾ, ਜਾਂ ਤੇਰੀ ਦਾਦੀ ਡਰਦੀ ਹੈ ਮੰਮੀ ਤੋਂ। ਮੈਂ ਨਹੀਂ ਡਰਦੀ ਮੰਮੀ ਤੋਂ।
ਗੱਲ ਕਰ।
ਪੁੱਤ, ਤੈਨੂੰ ਤਾਂ ਕਿਸੇ ਗੱਲ ਦਾ ਨਹੀਂ ਪਤਾ, ਮੇਰੀ ਤਾਂ ਕੁੱਤਿਆਂ ਨਾਲੋਂ ਜੂਨ ਭੈੜੀ ਕਰ ਰੱਖੀ ਹੈਗੀ। ਸਾਰੇ ਤਾਂ ਭਾਂਡੇ ਮਾਂਜਦੀ ਐ, ਸਾਰਾ ਕੱਪੜੇ ਧੋਣੀ ਹੈਗੀ, ਸਾਰੇ ਝਾੜੂ ਪੋਚਾ ਕਰਦੀ ਹੈਗੀ। ਮੈਂ ਤੈਨੂੰ ਦੱਸਿਆ ਨਹੀਂ ਸੀਗਾ ਵੀ ਕਿਤੇ ਮੇਰੇ ਪੁੱਤ ਦਾ ਘਰ ਨਾ ਖਰਾਬ ਹੋ ਜੇ।
ਕਿਉਂ ਮੋਤੀ?
ਨਾ ਜੀ, ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ।
ਤੂੰ ਮੋਤੀ ਆਪਦੀ ਮਾਂ ਦੀ ਸਹੁੰ ਖਾ ਕੇ ਕਹਿ।
ਕਿਉਂ, ਮੇਰੀ ਮਾਂ ਵਾਧੂ ਹੈ, ਸਮਾਂ ਖਾਣ ਵਾਸਤੇ ਰੱਖੀ ਹੈ ਮੇਰੀ ਮਾਂ ਨੇ।
ਫਿਰ ਮੇਰੀ ਮਾਂ ਵਾਧੂ ਆ ਭਾਬੀ।
ਗੱਪ ਮਾਰੀ ਜਾਂਦੀ ਆ ਤੁਹਾਡੀ ਮਾਂ ਤਾਂ।
ਅੱਛਾ, ਮੇਰੀ ਮਾਂ ਗੱਪ ਮਾਰਦੀ ਹੈ, ਤੇਰੀ ਮਾਂ ਸੱਚ ਬੋਲਦੀ ਹੈ।
ਜਸ਼ਨ ਪੁੱਤ, ਸਾਰੇ ਤਾਂ ਮੈਂ ਭਾਂਡੇ ਮਾਂਜਦੀ ਆ, ਸਾਰੇ ਕੱਪੜੇ ਧੋਣੀ ਆ, ਸਾਰਾ ਝਾੜੂ ਪੋਚਾ ਸਾਰਾ ਮੈਂ ਕਰਦੀ ਆ, 1 ਰੁਪਈਏ ਦੀ ਦਵਾਈ ਨਹੀਂ ਦਵਾਈ ਗਈ ਤੇ
ਦੇਖ ਲਾ।
ਮੈਨੂੰ ਪਤਾ ਹੈ ਮਾਂ, ਮੈਂ ਤਾਂ ਹੀ ਆਈ ਹਾਂ, ਹੁਣ ਮੇਰੇ ਕੋਲੇ ਟਾਈਮ ਨਹੀਂ ਸੀ।
ਨਾ ਹੋਰ ਮੰਮੀ, ਤੈਨੂੰ ਦਵਾਈ ਕੋਈ ਬਾਹਰੋਂ ਦਵਾ ਕੇ ਜਾਂਦਾ?
ਕਦੇ ਸਿਰ ਦੁਖਦੇ ਦੀ ਗੋਲੀ ਨਹੀਂ ਲਈ।
ਚੱਲ ਭਾਬੀ, ਕਿਹੜੇ ਡਾਕਟਰ ਤੋਂ ਦਵਾਈ ਹੈ? ਚੱਲ ਮੇਰੇ ਸਾਹਮਣੇ ਤੂੰ ਮੂੰਹ ਤੇ ਕਰਾ ਵੀ ਤੂੰ ਕਦੇ ਦਵਾਈ ਦਵਾਈ ਹੈ। ਐ ਨਾ ਝੂਠ ਨਾ ਬੋਲ, ਤੂੰ ਸੱਚ ਸੱਚ ਆਪਦੀ ਮਾਂ ਦੀ ਸਹੁੰ ਖਾ ਕੇ ਕਹਿ ਵੀ ਤੂੰ ਕਦੇ ਮੰਮੀ ਦਾ ਖਿਆਲ ਰੱਖਿਆ।
ਮੇਰੀ ਮਾਂ ਦੀ ਸਹੁੰ ਲਵਾਉਣੀ ਹੈ ਨਾ ਤਾਂ ਮੈਂ ਮੰਨ ਜਾਣੀ ਹੈ, ਮਾਫੀ ਵੀ ਮੰਗ ਲੈਣੀ ਹੈ ਵੀ ਮੰਮੀ ਮੇਰੇ ਤੋਂ ਗਲਤੀ ਹੋ ਗਈ, ਪਰ ਮੈਂ ਮੇਰੀ ਮਾਂ ਦੀ ਸਹੁੰ ਨਹੀਂ ਖਾਂਦੀ, ਮੇਰੀ ਮਾਂ ਮੈਨੂੰ ਬਥੇਰੀ ਪਿਆਰੀ ਹੈਗੀ।
ਕਦੇ ਮੈਨੂੰ ਦਵਾਈ, ਕਦੇ ਸਿਰ ਦੁਖਦੇ ਦੀ ਦਵਾਈ ਲੈ ਕੇ ਗਈ ਹੈ ਕਦੇ?
ਉਹ ਨਹੀਂ, ਮੇਰੀ ਮਾਂ ਵੀ ਮੈਨੂੰ ਪਿਆਰੀ ਹੈ। ਧੀਆਂ ਨੂੰ ਮਾਵਾਂ ਪਿਆਰੀਆਂ ਹੀ ਹੁੰਦੀਆਂ, ਪਰ ਸੱਸਾਂ ਨੂੰ ਨਾ ਇਹ ਸਮਝੋ ਵੀ ਸੱਸਾਂ ਵਾਧੂ ਨੇ।
ਚੱਲ ਫਿਰ ਜੇ ਤੁਸੀਂ ਕਹਿੰਦੇ ਹੋ ਦੀਦੀ, ਮੈਂ ਸਭ ਤੋਂ ਦੋਨਾਂ ਤੋਂ ਮਾਫੀ ਮੰਗਦੀ ਹਾਂ ਵੀ ਮੇਰੇ ਤੋਂ ਗਲਤੀ ਹੋ ਗਈ, ਮੰਮੀ ਮੈਨੂੰ ਮਾਫ ਕਰ ਦੀ। ਦੀਦੀ, ਤੁਸੀਂ ਵੀ ਮੈਨੂੰ ਮਾਫ ਕਰ ਦਿਓ, ਅੱਗੇ ਤੋਂ ਨਹੀਂ ਮੈਂ ਐਂ ਕਰੂੰ, ਮੈਂ
ਪੁੱਤ, ਮੈਂ ਕੰਮ ਕਰਦੀ ਨਹੀਂ ਸਾਰਾ।
ਨਹੀਂ
ਇਹਨੂੰ ਆਪਦੀ ਮਾਂ ਹੀ ਸਮਝੂੰਗੀ।
ਨਾ, ਮਾਂ ਤਾਂ ਸਮਝੋਗੇ, ਜਿਹੜੀਆਂ ਸੱਸਾਂ ਹੁੰਦੀਆਂ ਉਹ ਕਿਸੇ ਦੀ ਮਾਂ ਨਹੀਂ ਹੁੰਦੀਆਂ।
ਮੈਨੂੰ ਦੀਦੀ ਬਸ ਊਂ ਹੀ ਮੈਨੂੰ ਜਿਵੇਂ ਗੁਆਂਢੀਆਂ ਦਾ ਦੇਖ ਦੇਖ ਕੇ ਜੀ ਨਾ, ਬਸ ਮੈਨੂੰ ਐਂ ਰੀਸ ਜੀ ਆ ਗਈ ਸੀ।
ਅਸਲੀ ਮਾਂ ਤਾਂ ਉਹੀ ਹੁੰਦੀ ਹੈ ਜਿਹੜੇ ਘਰੇ ਆਪਾਂ ਪਾਲੀ।
ਮੇਰੀਆਂ ਸਹੇਲੀਆਂ ਐਂ ਕਹਿੰਦੀਆਂ ਸੀ ਵੀ ਆਪਦੀ ਸੱਸ ਤੋਂ ਸਾਰਾ ਦਿਨ ਕੰਮ ਕਰਾਇਆ ਕਰ, ਵੀ ਸਾਡੀਆਂ ਤਾਂ ਵੀ ਕਰਦੀਆਂ। ਮੈਂ ਤਾਂ ਦੀਦੀ ਉਹਨਾਂ ਦੀਆਂ ਗੱਲਾਂ 'ਚ ਆ ਗਈ। ਹੁਣ ਨਹੀਂ ਮੈਂ ਮੰਮੀ ਨਾਲ ਐਂ ਕਰਦੀ, ਨਾ ਹੀ ਮੈਂ ਕਦੇ ਮੂਹਰੇ ਬੋਲਾਂ ਕੁਛ।
ਚਲੋ ਕੋਈ ਗੱਲ ਨਹੀਂ, ਹੁਣ ਤੁਸੀਂ ਨਾ ਇਹ ਕਹਿੰਦੇ ਹੋ,
ਤੂੰ ਲਾਭ ਮਾਫੀ ਮੰਗ ਲੈ ਪੁੱਤ ਦਾਦੀ ਤੋਂ।
ਦਾਦੀ, ਮਾਫ ਕਰ ਦੋ ਉਹ ਤੁਸੀਂ ਵੀ।
ਨਾਲੇ ਜਿਹੋ ਜਿਹਾ ਕੁਛ ਅੱਜ ਤੁਸੀਂ ਇਹਦੇ ਸਾਹਮਣੇ ਕਰਦੇ ਹੋ ਨਾ, ਕੱਲ ਨੂੰ ਇਹ ਵੀ ਤੁਹਾਡੇ ਨਾਲ ਹੀ ਕਰੂਗਾ। ਕੱਲ ਨੂੰ ਫਿਰ ਤੁਸੀਂ ਨਹੀਂ ਆਪਦੀ ਨੂੰਹ ਦੇ ਮੂਹਰੇ ਸਾਰਾ ਦਿਨ ਐਂ ਕਰੋਗੇ। ਇਹੀ ਪੁੱਤ ਮਿਹਣੇ ਦੇਊਗਾ ਵੀ ਮਾਂ ਤੂੰ ਮੇਰੀ ਦਾਦੀ ਨਾਲ ਕੀ ਕਰਦੀ ਸੀ।
ਮੈਂ ਦੀਦੀ ਐਡੀ ਗੱਲ ਤਾਂ ਸੋਚੀ ਵੀ ਨਹੀਂ, ਮੈਂ ਤਾਂ ਉਹਨਾਂ ਦੀਆਂ ਗੱਲਾਂ 'ਚ ਹੀ ਆ ਗਈ। ਤੁਸੀਂ ਵੀ ਮਾਫ ਕਰ ਦਿਓ ਜੀ ਸਾਨੂੰ।
ਹੁਣ ਤਾਂ ਵਿਚਾਰੇ ਨੂੰ ਕਿਸੇ ਗੱਲ ਦੀ ਨਹੀਂ ਪਤਾ, ਮੇਰੇ ਭਰਾ ਨੂੰ ਤਾਂ ਵਿਚਾਰੇ ਨੂੰ ਆਏਂ ਆ ਵੀ ਕਿਤੇ ਤੁਸੀਂ ਬਾਹਲਾ ਕਰਦੇ ਹੋ, ਤੁਸੀਂ ਇਹ ਤੋਂ ਕਰਾ ਕਰਾ ਕੇ ਕੰਮ ਕਿਵੇਂ ਹਲਾ ਕੇ
ਫਿਰ ਸਾਡੇ ਤੋਂ ਤਾਂ ਗਲਤੀ ਹੋਈ ਹੈ ਨਾ, ਅਸੀਂ ਉਹਦੀ ਪਿੱਠ ਪਿੱਛੇ ਵੀ ਕਿਵੇਂ ਕਰਦੇ ਸੀ ਉਹਦੀ ਮਾਂ ਨਾਲ, ਤਾਂ ਕਰਕੇ ਅਸੀਂ ਉਹਨਾਂ ਤੋਂ ਵੀ ਮਾਫੀ ਮੰਗਦੇ ਹਾਂ।
ਆਏ ਆ। ਭਾਬੀ, ਮਾਫੀ ਮੰਗਣ ਦਾ ਫਾਇਦਾ ਤਾਂ ਤਾਂ ਹੈ ਜੇ ਹੁਣ ਸਿਆਣੇ ਬਣੋਗੇ। ਜੇ ਹੁਣ ਸਾਡੇ ਮੂਹਰੇ ਚੰਗੇ ਬਣ ਕੇ ਸਾਡੇ ਜਾਣ ਮਗਰੋਂ ਬੀਬੀ ਨਾਲ ਵੀ ਕੁਛ ਕਰਨਾ ਹੈ, ਫਿਰ ਉਹੋ ਜਿਹੀਆਂ ਮਾਫੀਆਂ ਦਾ ਕੋਈ ਫਾਇਦਾ ਨਹੀਂ।
ਨਾ ਅਸੀਂ ਹੁਣ ਸਿਆਣੇ ਬਣ ਨਾ ਤੁਸੀਂ ਫੋਨ ਕਰਕੇ ਪੁੱਛ ਲਿਓ, ਅਸੀਂ ਜਮਾ ਹੁਣ ਮੈਂ ਇਹਨੂੰ ਆਪਦੀ ਮਾਮਾ ਵਾਂਗੂ।
ਦੇਖ ਭਾਈ, ਜੇ ਤਾਂ ਸਿਆਣੇ ਬਣ ਕੇ ਚੱਲਣਾ ਹੈ ਵਧੀਆ ਗੱਲ ਹੈ, ਵੀ ਨਹੀਂ ਰੱਖੀ ਜਾਂਦੀ ਫਿਰ ਮੈਂ ਲੈ ਜਾਂਦੀ, ਮੈਨੂੰ ਤਾਂ ਮੇਰੀ ਮਾਂ ਪਿਆਰੀ ਹੈ।
ਨਾ ਬਈ, ਲੋਕਾਂ 'ਚ ਮੇਰਾ ਕੀ ਰਹੂਗਾ?
ਪੁੱਤ, ਮੈਨੂੰ ਤਾਂ ਤੂੰ ਹੀ ਲੈ ਜਾ ਨਾਲ।
ਨਾ ਲੈ ਜਾਣੀ ਹੈ, ਸਾਡੇ ਲੋਕਾਂ 'ਚ ਨੱਕ ਰਹੂਗਾ, ਮੈਂ ਲੋਕਾਂ 'ਚ ਬੋਲਣ ਜੋਗਰੀ ਰਹੂੰਗੀ। ਤੇ ਜਾਂ ਮੇਰਾ ਪੁੱਤ ਅਗਲਾ ਕਹਿੰਦਾ ਮਾਂ ਸੱਸ ਤਾਂ ਸਾਂਭੀ ਨਹੀਂ ਗਈ, ਐ ਮਿਹਣੇ ਮੈਂ ਨਹੀਂ ਸੁਣ ਸਕਦੀ ਭੈਣੇ। ਮੈਂ ਤਾਂ ਆਪਦੀ ਨੂੰ ਆਪ ਹੀ ਰੱਖੂੰਗੀ, ਚਾਹੇ ਮੇਰੀ ਚੰਗੀ ਹੈ ਚਾਹੇ ਮਾੜੀ, ਮੈਂ ਤਾਂ ਆਪਦੀ ਨੂੰ ਆਪ ਸਾਂਭੂੰਗੀ।
ਚੰਗਾ ਫਿਰ ਮੇਰੇ ਨਹੀਂ, ਇਹ ਤਾਂ ਵਿਚਾਰੀ ਮਾੜੀ ਹੈ ਹੀ ਨਹੀਂ, ਇਹ ਤਾਂ ਸਾਰਾ ਦਿਨ ਕੰਮ ਕਰਦੀ ਹੈ। ਕੰਮ ਵਾਲੀਆਂ ਰੱਖਣੀਆਂ ਬਹੁਤ ਔਖੀਆਂ, ਸਾਰਾ ਦਿਨ ਕੰਮ ਕਰਦੀ ਹੈ। ਇਹਨੂੰ ਮਾਂ ਵਾਂਗੂ ਸਮਝਿਆ ਕਰ ਭਾਬੀ।
ਨਾ ਤਾਂ ਮੈਂ ਦੀਦੀ ਕੰਮ ਕਰਾਵਾਂ ਤੇ ਵਧੀਆ ਮਾਵਾਂ ਵਾਂਗੂ ਰੱਖੂੰਗੀ। ਹੁਣ ਮੈਂ ਜਿਹੜੀ ਗਲਤੀ ਹੋ ਗਈ ਹੋ ਗਈ ਮੰਮੀ, ਦੁਬਾਰੇ ਦੁਬਾਰੇ ਉਹੀ ਗੱਲ ਕੀ ਕਹਿਣੀ ਹੈਗੀ। ਤੇ ਕੋਈ ਗੱਲ ਨਹੀਂ, ਤੁਸੀਂ ਮਾਵਾਂ ਧੀਆਂ ਗੱਲਾਂ ਕਰ ਲਓ, ਮੈਂ ਤੁਹਾਡੇ ਵਾਸਤੇ ਰੋਟੀ ਪਾਣੀ ਦਾ ਇੰਤਜ਼ਾਮ ਕਰਦੀ ਹਾਂ।
ਦੇਖ ਮੰਮੀ, ਜੇ ਤਾਂ ਹੁਣ ਇਹ ਤੇਰੇ ਨਾਲ ਵਧੀਆ ਰਹਿਣਗੇ, ਹੁਣ ਤਾਂ ਵੀਰੇ ਨੂੰ ਵੀ ਪਤਾ ਲੱਗ ਗਿਆ, ਪਹਿਲਾਂ ਤੁਸੀਂ ਲੁਕੋ ਰੱਖਿਆ ਸੀ। ਪਹਿਲੀ ਗੱਲ ਤਾਂ ਉਹ ਝਿੜਕੂ ਇਹਨਾਂ ਨੂੰ, ਠੀਕ ਹੈ, ਪਤਾ ਲੱਗ ਗਿਆ ਵੀ ਇਹ ਇਹੋ ਜਿਹਾ ਕੁਛ ਕਰਦੇ ਆ।
ਮੈਂ ਤਾਂ ਐਂ ਸੋਚਦੀ ਸੀ ਪੁੱਤ, ਘਰ ਨਾ ਖਰਾਬ ਹੋ ਜੇ।
ਮੇਰੇ ਪੁੱਤ ਦਾ।
ਮੰਮੀ, ਤੇਰੇ ਵਰਗੀਆਂ ਤਾਂ ਬਾਲੀਆਂ ਬੁੜੀਆਂ ਨੇ ਜਿਹੜੀਆਂ ਐ ਚੁੱਪ ਕਰਕੇ ਰਹਿੰਦੀਆਂ ਵੀ ਮੇਰੇ ਪੁੱਤ ਦਾ ਘਰ ਨਾ ਖਰਾਬ ਹੋ ਜੇ। ਫਿਰ ਨੂੰਹਾਂ ਨੂੰ ਸਹਿ ਹੋ ਜਾਂਦੀ ਹੈ ਵੀ ਇਹ ਕਿਹੜਾ ਆਪਦੇ ਪੁੱਤ ਨੂੰ ਦੱਸਦੀ ਹੈ। ਆਪਦੇ ਮਨ ਦਾ ਹਾਲ ਦੱਸੀ ਦਾ ਹੁੰਦਾ ਆਪਦੇ ਧੀ ਪੁੱਤ ਨੂੰ, ਜਦੋਂ ਉਹਨੂੰ ਪਤਾ ਹੀ ਨਹੀਂ ਵਿਚਾਰੇ ਨੂੰ, ਉਹ ਕੀ ਕਹੂਗਾ?
ਮੈਂ ਤਾਂ ਕਦੇ ਨਹੀਂ ਮੈਂ ਤਾਂ ਕਦੇ ਢਿੱਡ ਨਹੀਂ ਹੋਇਆ, ਕਦੇ ਨਹੀਂ ਦੱਸਿਆ।
ਫਿਰ ਅੰਦਰ ਹੀ ਅੰਦਰ ਰੋਗ ਲਾ ਲੈਂਦੀਆਂ ਮਾਵਾਂ ਜਦੋਂ ਦੱਸਦੀਆਂ ਨਹੀਂ ਬਈ ਇਹ ਮੇਰੇ ਨਾਲ ਕੀ ਕੁਛ ਕਰਦੇ ਆ। ਹੁਣ ਨਾ ਜੇ ਤਾਂ ਤੇਰੇ ਨਾਲ ਵਧੀਆ ਰਹਿਣਗੇ ਠੀਕ ਹੈ, ਨਹੀਂ ਮੈਨੂੰ ਫੋਨ ਕਰ।